ਨਮਸਕਾਰ, ਦੇਸ਼ ਦੁਨੀਆ 'ਚ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ। ਦੋਸਤੋ, ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਪ੍ਰੋਗਰਾਮ ਅੱਜ ਦੀ ਚਰਚਾ। ਅੱਜ ਦੀ ਚਰਚਾ, ਤੁਸੀਂ ਜਾਣਦੇ ਹੋ ਕਿ DD Punjabi ਤੇ ਅਸੀਂ ਕੁਝ ਅਜਿਹੇ ਮੁੱਦੇ, ਅਜਿਹੇ ਵਿਸ਼ੇ ਆਪਣੇ ਮਾਹਿਰਾਂ ਨਾਲ ਸਾਂਝੇ ਕਰਦੇ ਹਾਂ, ਉਹਨਾਂ ਦੀ ਘੋਖ ਕਰਦੇ ਹਾਂ ਤੇ ਘੋਖ ਦਾ ਨਤੀਜਾ ਤੁਹਾਡੇ ਸਾਹਮਣੇ ਕਰਦੇ ਹਾਂ, ਜਿਹੜੇ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਅਹਿਮ ਮੁੱਦਾ ਬਣ ਚੁੱਕੇ ਹੁੰਦੇ ਨੇ, ਜਿਸ ਦੇ ਉੱਤੇ ਸਮਾਜ ਦੇ ਉੱਤੇ, ਲੋਕਾਂ ਦੇ ਉੱਤੇ, ਆਮ ਜਨਤਾ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪੈ ਰਿਹਾ ਹੁੰਦਾ ਤੇ ਉਹ ਪ੍ਰਭਾਵ ਕਿਤੇ ਨਾ ਕਿਤੇ ਗਲਤ ਰੂਪ ਵੀ ਇਖਤਿਆਰ ਕਰ ਰਿਹਾ ਹੁੰਦਾ, ਤੇ ਉਹੀ ਗਲਤ ਰੂਪ ਜਦੋਂ ਜਾਂਦਾ ਹੈ ਤੇ ਉਸ ਦਾ ਸਹੀ ਤੇ ਗਲਤ ਰੂਪ ਮਿਲ ਕੇ ਬਣ ਜਾਂਦੀ ਹੈ ਚਰਚਾ, ਤੇ ਅਸੀਂ ਉਸੇ ਚਰਚਾ ਨੂੰ ਆਪਣੇ ਮਾਹਿਰਾਂ ਨਾਲ ਸਾਂਝੀ ਕਰਦੇ ਹਾਂ। ਸਾਡੀ ਅੱਜ ਦੇ ਵਿਸ਼ੇ ਦੇ ਵਿੱਚ ਵੀ ਚਰਚਾ ਜਿਹੜੀ ਹੈ ਉਹ ਹੈ ਸਾਈਬਰ ਟੈਰਰ। ਸਾਈਬਰ ਟੈਰਰ ਨਾਂ ਤੋਂ ਹੀ ਜ਼ਾਹਿਰ ਹੋ ਗਿਆ ਹੋਵੇਗਾ, ਕਿਉਂਕਿ ਹਰੇਕ ਵਿਅਕਤੀ ਅੱਜ ਅਜਿਹੇ ਟੈਰਰ ਦੇ ਵਿੱਚ ਗੁਜ਼ਰ ਰਿਹਾ ਹੈ ਕਿ ਉਹ ਸੋਚਦਾ ਹੈ ਕਿ ਮੈਨੂੰ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਨਾ ਆ ਜਾਏ ਜਾਂ ਮੇਰਾ ਸਿਸਟਮ ਹੈ ਕਿਤੇ ਨਾ ਕਿਤੇ ਉਹ ਹੈਕਰ ਹੈਕ ਨਾ ਕਰ ਲੈਣ, ਮੇਰੀ Facebook, ਮੇਰੀ WhatsApp, ਐਨੇ ਇੰਟਰਨੈਟ ਦੇ ਉੱਤੇ ਉਸ ਦੇ ਆਪਣੇ ਲਿੰਕਸ ਨੇ, ਕਿਤੇ ਨਾ ਕਿਤੇ ਉਹ ਲਿੰਕਸ ਦਾ ਦੁਰਉਪਯੋਗ ਨਾ ਹੋ ਜਾਏ। ਇਹ ਇੱਕ ਦਿਮਾਗ ਦੇ ਉੱਤੇ ਇੱਕ ਬੋਝ, ਇੱਕ ਟੈਰਰ ਨਾਲੋਂ ਵੀ ਵੱਧ ਕੇ ਖਤਰਾ ਹੁੰਦਾ ਹੈ, ਤੇ ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਨੇ ਕਿ ਇਹ ਟੈਰਰ ਤੁਹਾਡੇ ਦਿਮਾਗ ਤੋਂ ਹਟਾਇਆ ਜਾਏ, ਤੁਹਾਨੂੰ ਜਾਗਰੂਕ ਕੀਤਾ ਜਾਏ। ਉਸੇ ਜਾਗਰੂਕਤਾ ਦਾ ਹਿੱਸਾ ਹੈ ਸਾਡਾ ਅੱਜ ਦਾ ਇਹ ਪ੍ਰੋਗਰਾਮ। ਤੇ ਸਭ ਤੋਂ ਪਹਿਲਾਂ ਉਹਨਾਂ ਮਾਹਿਰਾਂ ਨਾਲ ਜਿਨ੍ਹਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਉਹਨਾਂ ਨਾਲ ਤੁਹਾਨੂੰ ਮੈਂ ਮਿਲਾ ਦਾਂ। ਮੇਰੇ ਬਿਲਕੁਲ ਨਾਲ ਬੈਠੇ ਨੇ ਇੰਦਰਬੀਰ ਸਿੰਘ ਜੀ, ਜੋ ਕਿ DIG ਨੇ ਪੰਜਾਬ ਪੁਲਿਸ ਦੇ ਵਿੱਚ। ਬਹੁਤ ਕੁਝ, ਕਿਉਂਕਿ ਇਹ ਪਹਿਲਾਂ ਸਾਈਬਰ ਕ੍ਰਾਈਮ ਦੇ ਪੰਜਾਬ ਦੇ AIG ਰਹਿ ਚੁੱਕੇ ਨੇ, ਬਹੁਤ ਕੁਝ ਜਾਣਦੇ ਨੇ ਵੀ ਕਿਸ ਤਰ੍ਹਾਂ ਸਾਈਬਰ ਜਿਹੜੇ ਟੈਰਰ ਫੈਲਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਲੋਕ ਨੇ ਜਿਹੜੇ ਇਹ ਤੁਹਾਨੂੰ ਆਕਰਸ਼ਿਤ ਕਰਦੇ ਨੇ ਆਪਣੇ ਵੱਲ ਨੂੰ ਕਿ ਆਓ ਫਸੋ, ਅਸੀਂ ਤੁਹਾਨੂੰ 25 ਲੱਖ, 30 ਲੱਖ, 50 ਲੱਖ ਦੀ ਲਾਟਰੀ ਦਾ ਝਾਂਸਾ ਦਿੰਨੇ ਆ ਜਾਂ ਅਸੀਂ ਕੋਈ ਹੋਰ ਝਾਂਸਾ ਦਿੰਨੇ ਆ ਜਾਂ ਤੁਹਾਡੇ ਚੀਜ਼ਾਂ ਹੀ ਹੈਕ ਕਰ ਲੈਂਦੇ ਨੇ। ਬਹੁਤ ਕੁਝ ਇਹ ਜਾਣਦੇ ਨੇ, ਇਹਨਾਂ ਕੋਲੋਂ ਪੁੱਛਾਂਗੇ ਵੀ ਬਹੁਤ ਕੁਝ, ਤੇ ਬਹੁਤ ਕੁਝ ਸਰਕਾਰ ਨੇ ਕੀਤਾ ਹੋਇਆ ਹੈ, ਕੁਝ ਨੰਬਰ ਨੇ ਉਹ ਵੀ ਇਹਨਾਂ ਕੋਲੋਂ ਜਾਣਾਂਗੇ ਵੀ ਆਖਿਰ ਜਿਹੜਾ ਬੰਦਾ ਇਸ ਸਾਈਬਰ ਕ੍ਰਾਈਮ ਦਾ ਸ਼ਿਕਾਰ ਹੋ ਜਾਂਦਾ ਹੈ ਉਹ ਜਾਵੇ ਤਾਂ ਫਿਰ ਜਾਵੇ ਕਿੱਥੇ। ਤੇ ਸਾਡੇ ਦੂਸਰੇ ਮਾਹਿਰ ਮਹਿਮਾਨ ਨੇ ਮਨੋਜ ਕੁਮਾਰ ਸ਼ੀਮਰ ਜੀ, ਜੋ ਕਿ ਸੈਂਟਰ ਹੈਡ ਨੇ ਲਾਲੀ ਇਨਫੋਸਿਸ ਦੇ, ਕਿਉਂਕਿ ਇੰਟਰਨੈਟ ਨਾਲ ਜੁੜੇ ਹੋਏ ਨੇ, IT sector ਨਾਲ ਜੁੜੇ ਹੋਏ ਨੇ, ਬਹੁਤ ਕੁਝ ਜਾਣਦੇ ਹੋਣਗੇ ਕਿ IT sector ਇੰਨਾ ਕਮਜ਼ੋਰ ਕਿੱਥੋਂ ਹੋ ਗਿਆ ਕਿ ਉਹ ਇੰਨੀ ਜਲਦੀ ਹੈਕ ਹੋਣ ਲੱਗ ਪਿਆ ਕਿ ਕੋਈ ਵੀ ਸਾਡਾ ਕੰਪਿਊਟਰ ਹੈਕ ਕਰ ਲੈਂਦਾ ਹੈ, ਕੋਈ ਵੀ ਸਾਡੀ Facebook ਹੈਕ ਕਰ ਲੈਂਦਾ ਤੇ ਉਹਦੇ ਤੇ ਪੈਸੇ ਮੰਗਣੇ ਸ਼ੁਰੂ ਕਰ ਦਿੰਦਾ ਹੈ। ਬਹੁਤ ਕੁਝ ਜਾਣਾਂਗੇ ਕਿ ਅਗਰ ਇਹ ਹੈਕ ਇਸ ਤਰ੍ਹਾਂ ਹੁੰਦਾ ਤਾਂ ਇਹਦਾ ਰਿਜ਼ਲਟ ਕੀ ਹੋਏਗਾ ਤੇ ਇਹਨੂੰ ਬਚਾਉਣ ਦੇ ਉਪਾਅ ਕੀ ਹੋਣਗੇ। ਬਹੁਤ ਕੁਝ ਗੱਲਾਂ ਇਹਨਾਂ ਨਾਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, thank you very much.
Doordarshan ਦੇ ਇਸ studio ਦੇ ਵਿੱਚ।
Thank you Shami ji, thank you so much.
ਦੋਸਤੋ, ਸ਼ੁਰੂਆਤ ਕਰਾਂਗੇ ਅੱਜ ਦੇ ਇਸ ਪ੍ਰੋਗਰਾਮ ਦੀ ਸਾਈਬਰ ਟੈਰਰ, ਜਿਹੜੀ ਕਿ ਅੱਜ ਅਸੀਂ, ਮੈਂ ਸਮਝਦਾ ਕਿ ਅੱਜ ਦੇ ਦਿਨਾਂ ਦੇ ਵਿੱਚ ਬਹੁਤ ਅਹਿਮ ਮੁੱਦਾ ਹੈ। ਸਭ ਤੋਂ ਪਹਿਲਾਂ ਮੈਂ ਡੀਆਈਜੀ ਸਾਹਿਬ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਕਿ ਸਾਈਬਰ ਟੈਰਰ ਕਿਉਂਕਿ ਕਈ ਰੂਪਾਂ ਦੇ ਵਿੱਚ ਹੈ, ਆਖਿਰ ਹੈ ਕਿਆ ਚੀਜ਼?
ਦੇਖੋ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਿ ਕੰਪਿਊਟਰ ਦਾ, IT sector the, internet ਦਾ ਸਾਡੇ ਡੇਲੀ ਯੂਜ਼ ਦੇ ਵਿੱਚ ਇੰਨਾ ਕੁ ਜ਼ਿਆਦਾ ਪਸਾਰ ਹੋ ਚੁੱਕਿਆ ਕਿ ਛੋਟੀ ਤੋਂ ਛੋਟੇ ਕੰਮ ਤੋਂ ਲੈ ਕੇ ਵੱਡੇ ਤੋਂ ਵੱਡਾ ਕੰਮ ਜਿਹੜਾ ਉਹ ਇੰਟਰਨੈਟ ਦੇ ਜ਼ਰੀਏ ਹੋ ਰਿਹਾ। ਫੋਰ ਐਗਜ਼ਾਮਪਲ, ਬੈਂਕਿੰਗ ਸੈਕਟਰ ਲਗਾ ਲਓ ਤੁਸੀਂ, ਕੋਈ ਪੈਸੇ ਵਿਡਰਾਅ ਕਰਨੇ, ਕੋਈ ਟ੍ਰਾਂਸਫਰ ਕਰਨੇ ਆ, ਸਾਰਾ ਕੁਝ ਇੰਟਰਨੈਟ ਦੇ ਰਾਹੀਂ ਹੋ ਰਿਹਾ, ਨੈਟ ਬੈਂਕਿੰਗ ਦੇ ਰਾਹੀਂ ਹੋ ਰਿਹਾ। ਫਿਰ ਆਪਣਾ ਕੋਈ ਸ਼ਾਪਿੰਗ ਕਰਨੀ ਹੈ, ਆਨਲਾਈਨ ਸ਼ਾਪਿੰਗ ਹੈ ਜਾਂ ਕੁਝ ਵੀ, ਮਤਲਬ ਕੋਈ ਟ੍ਰਾਂਜੈਕਸ਼ਨ ਹੈ, ਉਹ ਸਾਰੀਆਂ ਦੇ ਸਾਰੀਆਂ ਅੱਜਕੱਲ੍ਹ ਇੰਟਰਨੈਟ ਦੇ ਉੱਤੇ ਹੋ ਗਈਆਂ। ਤੋ ਲਿਹਾਜ਼ਾ ਉਹਦੇ ਨਾਲ ਕੀ ਹੈ ਕਿ ਅਸੀਂ ਕੁਝ ਹੱਦ ਤੱਕ ਐਕਸਪੋਜ਼ ਵੀ ਹੋ ਗਏ ਹਾਂ ਸਾਈਬਰ ਕ੍ਰਿਮੀਨਲਸ ਦੇ, ਲਾਈਕ ਉਹਨਾਂ ਦੇ ਹੱਥਾਂ ਦੇ ਉੱਤੇ। ਤੋ ਜਿਵੇਂ ਇੱਕ ਟ੍ਰੈਡੀਸ਼ਨਲ ਕ੍ਰਾਈਮ ਨੂੰ ਕੋਈ ਕ੍ਰਿਮੀਨਲ ਅੰਜਾਮ ਦਿੰਦਾ, ਉਸੇ ਸਿਮਿਲਰ ਤਰੀਕੇ ਨਾਲ ਹੀ ਇੱਕ ਸਾਈਬਰ ਕ੍ਰਿਮੀਨਲ ਹੈ ਜਿਹੜਾ, ਉਹ ਇੰਟਰਨੈਟ ਦੇ ਜ਼ਰੀਏ, ਤੁਹਾਡੇ IT sector ਦੇ ਜ਼ਰੀਏ ਉਹ ਇੱਕ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦਾ। ਤੇ ਉਹਦਾ ਜਿਹੜਾ ਡਰ ਹੈ ਆਮ ਲੋਕਾਂ ਦੇ ਵਿੱਚ, ਉਹਨੂੰ ਆਪਾਂ ਜਿਹੜਾ ਇੱਕ ਤੁਸੀਂ ਅੱਜ ਦਾ ਚਰਚਾ ਦਾ ਵਿਸ਼ਾ ਵੀ ਰੱਖਿਆ ਸਾਈਬਰ ਟੈਰਰ, ਸਾਈਬਰ ਟੈਰਰ ਆਪਾਂ ਉਹਨੂੰ ਨਾਮ ਦੇ ਸਕਦੇ ਹਾਂ ਕਿ ਜਿਹੜਾ ਲੋਕਾਂ ਦੇ ਅੰਦਰ ਇੱਕ ਡਰ ਪੈਦਾ ਕਰਨਾ ਕਿ ਹਾਂ, ਤੁਸੀਂ ਕਿਤੇ ਵੀ ਸੇਫ ਨਹੀਂ ਹੋ, ਤੁਸੀਂ ਨਾ ਇੰਟਰਨੈਟ 'ਤੇ ਸੇਫ ਹੋ, ਨਾ ਘਰੇ ਨਾ ਬੈਠੇ ਸੇਫ ਹੋ, ਤੇ ਤੁਹਾਨੂੰ ਕਿਸੇ ਵੀ ਟਾਈਮ 'ਤੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਲੁੱਟਿਆ ਜਾ ਸਕਦਾ ਇੰਟਰਨੈਟ ਦੇ ਜ਼ਰੀਏ।
ਸਾਈਬਰ ਟੈਰਰ, ਜਿਸ ਤਰ੍ਹਾਂ ਡੀਆਈਜੀ ਸਾਹਿਬ ਨੇ ਕਿਹਾ ਮਨੋਜ ਜੀ, ਵੀ ਸੱਚਮੁੱਚ ਇੱਕ ਦਹਿਸ਼ਤ, ਇਹਨੂੰ ਕਹੀ ਜਾ ਸਕਦੀ ਦਹਿਸ਼ਤ, ਟੈਰਰ, ਦਿਮਾਗ ਦੇ ਉੱਤੇ ਇੱਕ ਜਿਹੜਾ ਲਫ਼ਜ਼ ਹੈ ਇਹ ਘਰ ਕਰ ਜਾਂਦਾ ਹੈ। ਬਹੁਤ ਸਾਰੇ ਲੋਕ ਇਹਦੇ ਸ਼ਿਕਾਰ ਹੋ ਰਹੇ ਨੇ। ਆਪਾਂ ਜਾਣਦੇ ਹਾਂ, ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ, ਚੈਨਲਾਂ ਦੇ ਉੱਤੇ ਦੇਖਦੇ ਹਾਂ, ਅੱਜਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਟੈਰਰ ਦਾ, ਇਸ ਦਹਿਸ਼ਤ ਦਾ ਸ਼ਿਕਾਰ ਹੋ ਰਿਹਾ ਹੈ। ਇਹ ਇੰਨਾ ਆਸਾਨ ਹੈ ਤੁਹਾਡੇ ਹਿਸਾਬ ਦੇ ਨਾਲ ਜਾਂ ਇਹ ਇੰਨਾ ਮੁਸ਼ਕਿਲ ਹੈ ਵੀ ਮਤਲਬ ਆਮ ਲੋਕ ਨਹੀਂ ਫਸਦੇ ਲੇਕਿਨ ਫਿਰ ਵੀ ਫਸ ਜਾਂਦੇ?
ਮੈਂ ਇਹਦੇ ਪਿੱਛੇ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹਾਂਗਾ ਆਪਣੇ ਸ਼ਰੋਤਾਵਾਂ ਨੂੰ, ਦਰਸ਼ਕਾਂ ਨੂੰ, ਕਿ ਇਹ ਇੰਨਾ ਮੁਸ਼ਕਿਲ ਨਹੀਂ ਹੈ। ਇਹਦੇ ਵਿੱਚ ਸਿਰਫ ਸਾਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ। ਅਸੀਂ ਲੇਜ਼ੀ ਹਾਂ, ਅਸੀਂ ਸੋਚਦੇ ਹਾਂ ਕਿ ਆਹ ਕੰਮ ਅਸੀਂ ਕੱਲ੍ਹ ਕਰ ਲਾਂਗੇ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ। ਇੱਕ ਮੇਰਾ ਸਟੂਡੈਂਟ ਸੀਗਾ, ਉਹਨੇ ਇੱਕ ਰੇਲ ਕੋਈ ਟਿਕਟ ਬੁੱਕ ਕਰਾਣੀ ਸੀ AIRTC ਦੀ ਵੈਬਸਾਈਟ ਤੇ। ਉਹ ਫਿਸ਼ਿੰਗ ਵੈਬਸਾਈਟ ਸੀਗੀ, ਮਤਲਬ ਓਰੀਜਨਲ ਵੈਬਸਾਈਟ ਨਹੀਂ ਸੀ, ਦੂਸਰੀ ਕਿਸੇ ਹੈਕਰ ਨੇ ਉਹ ਵੈਬਸਾਈਟ ਡਿਜ਼ਾਈਨ ਕਰਕੇ ਸੇਮ ਲੁੱਕ ਬਣਾਤੀ, ਉੱਥੋਂ ਦਾ user name, password, email account, birthday ਸਾਰਾ ਕੁਝ ਲੈ ਲਿਆ। 15 ਦਿਨਾਂ ਬਾਅਦ ਉਹਨੇ ਉਸ ਮਸ਼ੀਨ ਦੇ ਥਰੂ ਉਹ ਸਾਰੇ ਸਿਸਟਮ ਨੂੰ ਹੈਕ ਕੀਤਾ ਔਰ ਇੰਸਟਾਗ੍ਰਾਮ ਨੂੰ ਹੈਕ ਕੀਤਾ, ਉਹਦੇ Facebook ਨੂੰ ਹੈਕ ਕੀਤਾ, ਉਹਦੇ ਸਨੈਪਚੈਟ ਨੂੰ ਹੈਕ ਕੀਤਾ, ਈਵਨ ਤੱਕ ਕਿ ਉਹ ਪਹੁੰਚ ਜਾਣਾ ਸੀ ਉਹਨੇ ਉਹਦੇ ਮੋਬਾਈਲ ਤੱਕ, ਬੈਂਕਿੰਗ ਸੈਕਟਰ ਤੱਕ। ਲੇਕਿਨ ਉਹਨੇ ਕੀ ਕੀਤਾ, ਇਮੀਡੀਏਟਲੀ ਇੱਕ ਸੌਫਟਵੇਅਰ ਇਮੀਡੀਏਟਲੀ ਇੰਪਲੀਮੈਂਟ ਕੀਤਾ, ਉਹਦਾ ਨਾਮ ਸੀਗਾ ਗੂਗਲ ਅਥੈਂਟੀਕੇਟਰ ਐਪ। ਇਹ ਤੁਸੀਂ ਵੀ ਯੂਜ਼ ਕਰਿਓ। ਇਹ ਹਰ 60 ਸੈਕਿੰਡ ਬਾਅਦ ਪਾਸਵਰਡ ਬਦਲ ਦਿੰਦਾ ਜੀਮੇਲ। ਅਗਰ ਤੁਹਾਡਾ ਕੋਈ ਅਕਾਊਂਟ, ਜੀਮੇਲ ਦਾ ਅਕਾਊਂਟ ਓਪਨ ਕਰ ਰਿਹਾ ਕਿਸੇ ਵੀ ਮਸ਼ੀਨ ਤੇ, ਕਿਸੇ ਵੀ ਜਗ੍ਹਾ ਤੋਂ ਵਰਲਡ ਦੇ, ਇਮੀਡੀਏਟਲੀ ਤੁਹਾਨੂੰ ਮੈਸੇਜ ਆਏਗਾ, ਪਲੱਸ ਉਹ ਜਿਹੜਾ ਪਾਸਵਰਡ ਹੈ ਉਹ 60 ਸੈਕਿੰਡ ਬਾਅਦ ਆਪਣੇ ਆਪ ਡਿਸਟਰੋਏ ਹੋ ਜਾਏਗਾ। ਮੈਂ ਉਹਨੂੰ ਪੁੱਛਿਆ, ਫਿਰ ਤੁਸੀਂ ਇਹ ਕਿਉਂ ਨਹੀਂ ਇੰਪਲੀਮੈਂਟ ਕੀਤਾ? ਕਹਿੰਦਾ, ਸਰ, ਮੈਨੂੰ ਪਤਾ ਤਾਂ 6 ਮਹੀਨੇ ਪਹਿਲਾਂ ਹੀ ਸੀਗਾ, ਪਰ ਮੈਂ ਲੇਜ਼ੀ ਸੀ, ਮੈਂ ਕਰ ਨਹੀਂ ਪਾਇਆ। ਇਹੀ ਇੱਕ ਛੋਟਾ ਜਿਹਾ ਪੁਆਇੰਟ ਹੈ ਜਿਹਦਾ ਫਾਇਦਾ ਹੈਕਰਸ ਉਠਾਉਂਦੇ ਨੇ। ਮੈਂ ਤਾਂ ਹਮੇਸ਼ਾ ਬੋਲਦਾ, ਹੈਕਰਸ ਨਹੀਂ, they are terrorist, they are intelligent psychologist.
Psychologist। ਕੌਣ ਨੇ ਲੋਕ, ਕਿਸ ਤਰ੍ਹਾਂ ਕਰਦੇ ਨੇ, ਬਹੁਤ ਕੁਝ ਜਾਣਾਂਗੇ। ਲੇਕਿਨ ਦੋਸਤੋ, ਇੱਕ ਕਾਲ ਆਉਂਦੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਹੈ, ਮੈਂ KBC ਤੋਂ ਬੋਲ ਰਿਹਾ, ਮੈਂ ਤੁਹਾਡੇ ਇਸ ਨੰਬਰ ਨੇ ਤੁਹਾਡੇ ਨੇ ਲਾਟਰੀ ਦਾ ਇਨਾਮ ਜਿੱਤਿਆ ਹੈ 25 ਲੱਖ ਰੁਪਏ ਦਾ ਜਾਂ 50 ਲੱਖ ਰੁਪਏ ਦਾ, ਤੁਸੀਂ ਸਾਨੂੰ ਇੰਨੇ ਪੈਸੇ ਦਿਓ। ਔਰ ਅਸੀਂ ਆਲੇ ਦੁਆਲੇ ਆਪਣੇ ਗੁਆਂਢੀਆਂ ਨੂੰ ਕਿਹਾ, ਆਪਣੇ ਰਿਸ਼ਤੇਦਾਰਾਂ ਨੂੰ ਕੀ, ਆਪਣੇ ਘਰ ਵਾਲੀ ਨੂੰ ਜਾਂ ਘਰ ਵਾਲੇ ਨੂੰ ਵੀ ਬਿਨਾਂ ਦੱਸੇ ਤੋਂ ਅਸੀਂ ਉਸ ਦੀਆਂ ਜਿਹੜੀਆਂ ਸ਼ਬਦਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਹਾਂ ਤੇ ਉਹ ਜਾਲ ਇੰਨਾ ਮਜ਼ਬੂਤ ਤਾਨਾ ਬਾਨਾ ਬੁਣ ਦਿੰਦਾ ਹੈ ਕਿ ਅਸੀਂ ਉਸ ਨੂੰ ਪੈਸੇ ਦੇਣ ਲਈ ਮਜਬੂਰ ਹੋ ਜਾਂਦੇ ਹਾਂ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਉਦਾਹਰਨਾਂ ਨੇ, ਅਸੀਂ ਵੀ ਕੁਝ ਉਦਾਹਰਨਾਂ ਰਿਕਾਰਡ ਕੀਤੀਆਂ ਜਿਹੜੇ ਇਸ ਟੈਰਰ ਦਾ ਸ਼ਿਕਾਰ ਹੋ ਚੁੱਕੇ ਨੇ। ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਕੁਝ ਉਹ ਉਦਾਹਰਨਾਂ।
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਇੱਕ ਸਮਾਂ ਪਹਿਲਾਂ ਮੈਨੂੰ ਇੱਕ ਕਾਲ ਆਈ ਕਿ ਤੁਹਾਡਾ 25 ਲੱਖ ਰੁਪਏ ਦਾ ਡਰਾ ਨਿਕਲਿਆ, ਤੇ ਮੈਂ ਕਿਹਾ ਅੱਛਾ ਜੀ। ਕਹਿੰਦੇ ਜੀ ਤੁਸੀਂ ਇਸ ਨੰਬਰ ਦੇ ਵਿੱਚ 16,700 ਰੁਪਏ ਪਾਣੇ। ਮੈਂ ਕਿਹਾ ਠੀਕ ਹੈ ਜੀ। ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ 16,700 ਰੁਪਏ ਨਹੀਂ ਹੈ। ਉਹ ਕਹਿੰਦੇ ਜਿੰਨੇ ਕੁ ਹੈਗੇ ਉਨੇ ਪਾ ਦਿਓ। ਮੈਂ ਕਿਹਾ ਜੀ ਕਿੰਨੇ ਪਾ ਦਈਏ? ਮੈਂ ਕਿਹਾ ਜੀ ਮੇਰੇ ਕੋਲ 2000 ਰੁਪਇਆ ਹੈ। ਤੇ ਉਹ ਕਹਿੰਦੇ 2000 ਹੀ ਪਾ ਦਿਓ। ਮੈਂ ਉਹਦੇ ਵਿੱਚ 2000 ਰੁਪਏ ਪਾ ਦਿੱਤਾ। ਉਸ ਤੋਂ ਬਾਅਦ ਵਿੱਚ ਮੇਰੇ ਕੋਲ ਪੈਸੇ ਹੋਏ ਨਹੀਂ ਤੇ ਮੈਂ ਪੈਸੇ ਪਾਏ ਨਹੀਂ ਮੇਰੇ। ਲੇਕਿਨ ਉਹਨੇ ਵਾਰ-ਵਾਰ ਮੈਨੂੰ ਫੋਨ ਕਾਲ ਆਉਂਦੇ ਰਹੇ ਕਿ ਜੀ ਤੁਸੀਂ ਪੈਸੇ ਨਹੀਂ ਪਾ ਰਹੇ, ਤੁਸੀਂ ਪੈਸੇ ਨਹੀਂ। ਮੈਂ ਕਿਹਾ ਜੀ ਮੇਰੇ ਕੋਲ ਹੈ ਨਹੀਂ ਹੈ। ਕਹਿੰਦੇ ਤੁਸੀਂ 25 ਲੱਖ ਰੁਪਇਆ ਨਹੀਂ ਲੈਣਾ ਚਾਹੁੰਦੇ? ਮੈਂ ਕਿਹਾ ਜੀ ਮੈਂ ਲੈਣਾ ਤਾਂ ਚਾਹੁੰਦਾ ਹਾਂ, ਪਰ ਮੇਰੇ ਕੋਲ ਪੈਸੇ ਨਹੀਂ ਹੈ। ਪਰ ਮੇਰੇ ਮਨ ਦੇ ਵਿੱਚ ਆਇਆ ਗੱਲ ਵੀ ਇਹ ਇੱਦਾਂ ਕਿਉਂ ਮੈਨੂੰ ਹਰ ਵਾਰੀ ਕਾਲ ਕਰਦੇ ਆ, ਜੇ ਇਹਨਾਂ ਕੋਲ 25 ਲੱਖ ਰੁਪਏ ਦਾ ਨਿਕਲਿਆ ਤਾਂ ਜਿਸ ਦਿਨ ਮੇਰੇ ਕੋਲ ਹੋਊਗਾ ਮੈਂ ਪਾ ਦੂੰਗਾ। ਮੈਨੂੰ ਜਦੋਂ ਸ਼ੱਕ ਮਹਿਸੂਸ ਹੋਇਆ ਤਾਂ ਮੈਂ ਆਪਣੇ ਇੱਕ ਸਾਡੇ ਸੁਭਾਸ਼ ਅੰਕਲ ਜੀ ਆ, ਉਹਨਾਂ ਨੂੰ ਪੁੱਛਿਆ ਵੀ ਮੇਰਾ ਇੱਦਾਂ ਦਾ ਕਰਕੇ ਲੋਟਰੀ ਨਿਕਲੀ ਆ, ਵੀ ਉਹ ਕਹਿੰਦੇ ਆ ਵੀ 16,700 ਰੁਪਏ ਪਾ ਦਿਓ। ਉਹ ਕਹਿੰਦੇ ਬੇਟੇ ਇਸ ਤਰ੍ਹਾਂ ਨਹੀਂ ਹੋ ਸਕਦਾ, ਸਾਡੀ ਵੀ ਇੰਨੀ ਉਮਰ ਹੋ ਗਈ ਹੈਗੀ ਹੈ, ਕਦੀ ਬਿਨਾਂ ਪਾਇਆ ਲੋਟਰੀ ਵੀ ਨਿਕਲਦੀ ਹੈ। ਫਿਰ ਮੇਰੇ ਮਨ 'ਚ ਆਇਆ ਵੀ ਗੱਲ ਤਾਂ ਇਹਨਾਂ ਦੀ ਠੀਕ ਹੈ। ਜਦੋਂ ਉਹਨਾਂ ਨੇ ਮੈਨੂੰ ਵਾਰ-ਵਾਰ ਫੋਨ ਕੀਤੇ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਮੇਰੇ ਕੋਲ ਹੈ ਨਹੀਂ। ਫਿਰ ਉਹ ਮੇਰੇ ਨਾਲ ਥੋੜ੍ਹੇ ਜਿਹੇ ਔਖੇ ਪਿੱਲੇ ਬੋਲੇ। ਜਦੋਂ ਥੋੜ੍ਹੇ ਸਾਡੀ ਤਕਰਾਰਬਾਜ਼ੀ ਹੋਈ ਤੇ ਉਹਨਾਂ ਨੇ ਮੇਰਾ ਫੋਨ ਕੱਟ ਦਿੱਤਾ। ਇਸ ਤਰ੍ਹਾਂ ਮੇਰੇ ਨਾਲ 2000 ਰੁਪਏ ਦੀ ਸਾਈਬਰ ਕ੍ਰਾਈਮ ਦੀ ਠੱਗੀ ਹੋਈ।
ਮੈਂ ਅਮਨਦੀਪ ਸਿੰਘ। ਮੇਰੇ ਅੱਜ ਤੋਂ 2-2.5 ਮਹੀਨੇ ਪਹਿਲਾਂ ਮੇਰੇ ਅਕਾਊਂਟ ਦੇ ਵਿੱਚੋਂ 1,90,000 ਰੁਪਏ ਦੇ ਵਿੱਚ ਦੀ ਠੱਗੀ ਹੋਈ, ਔਨਲਾਈਨ ਠੱਗੀ ਹੋਈ। ਮੈਂ ਜਦੋਂ ਇੱਕ ਸਿੰਪਲ ਜਿਹਾ ਮੈਸੇਜ ਮੈਨੂੰ ਬੈਂਕ ਦੇ ਨਾਂ ਦਾ ਆਇਆ ਅਤੇ ਮੈਂ ਜਿੱਦਾਂ ਹੀ ਉਹਨੂੰ ਓਪਨ ਕੀਤਾ ਅਤੇ ਮੇਰੇ ਓਪਨ ਕੀਤਾ ਅਤੇ ਓਪਨ ਕਰਨ ਤੋਂ ਬਾਅਦ ਮੈਂ ਫਿਰ ਫੋਨ ਆਪਣਾ ਰੱਖ ਦਿੱਤਾ। ਜਦੋਂ ਵਿਦ 1 ਸੈਕਿੰਡ ਬਾਅਦ ਮੈਂ ਜਦੋਂ ਦੇਖਿਆ ਤਾਂ ਇੱਕ ਮੈਸੇਜ ਆਇਆ ਮੈਨੂੰ, 99,900 ਰੁਪਇਆ ਮੇਰੇ ਖਾਤੇ 'ਚੋਂ ਕੱਟ ਗਿਆ। ਠੀਕ ਹੈ ਜੀ, ਔਨ the spot. ਉਹਦੇ ਬਾਅਦ ਮੈਂ ਜਦੋਂ ਦੂਸਰਾ ਜਦੋਂ ਕਰਨ ਲੱਗਿਆ ਤਾਂ ਇੱਕ ਟ੍ਰਾਂਜੈਕਸ਼ਨ ਹੋਰ ਹੋਈ ਅਤੇ ਮੈਂ ਨਾਲ ਹੀ 50 ਕੁ ਮੇਰਾ ਬ੍ਰਦਰ ਦਾ ਅਕਾਊਂਟ ਨੰਬਰ ਥਾ ਮੇਰੇ ਉਹਦੇ ਵਿੱਚ ਅਟੈਚ, ਅਤੇ ਮੈਂ ਉਹਨਾਂ ਨੂੰ 50,000 ਰੁਪਇਆ ਤਾਂ ਬ੍ਰਦਰ ਨੂੰ ਸੈਂਡ ਕਰਤਾ। ਉਦੋਂ ਤੱਕ ਮੇਰੇ ਅਕਾਊਂਟ 'ਚੋਂ 1,90,000 ਰੁਪਇਆ ਕੱਟ ਗਿਆ ਸੀ। ਠੀਕ ਹੈ ਜੀ, ਫਿਰ ਮੈਂ ਉਸੀ ਟਾਈਮ ਆਪਣੇ HDFC bank ਦੇ ਇੰਪਲੋਏ ਨਾਲ ਗੱਲ ਕਰਕੇ ਆਪਣੇ ਅਕਾਊਂਟ ਫਰੀਜ਼ ਕਰਵਾਏ ਅਤੇ 1903 ਨੰਬਰ 'ਤੇ ਮੈਂ ਜਿਹੜਾ ਸਾਈਬਰ ਕ੍ਰਾਈਮ ਦਾ ਨੰਬਰ ਹੈ ਉਹਨਾਂ 'ਤੇ ਮੈਂ ਕੋਲ ਕੀਤੀ ਅਤੇ ਉਹਨਾਂ ਨੇ ਮੇਰੇ ਕੋਲ ਟ੍ਰਾਂਜੈਕਸ਼ਨ ID ਵਗੈਰਾ ਲਈ। ਉਹਨਾਂ ਨੇ ਮਤਲਬ ਮੇਰਾ ਉਹਨਾਂ ਨੇ ਰਿਪੋਰਟ ਦਰਜ ਕਰ ਲਈ ਅਤੇ ਉਹਨਾਂ ਨੇ ਵਿਦ 2-2.5 ਮਹੀਨੇ ਦੇ ਵਿੱਚ ਇਹ ਪ੍ਰੋਸੈਸ ਚੱਲਿਆ।
ਪ੍ਰੋਸੈਸ ਚੱਲਿਆ ਅਤੇ ਮੇਰੇ ਪੈਸੇ ਵਾਪਸ ਆ ਗਏ। ਇਸ ਪੈਸੇ ਵਾਪਸ ਆਉਣ ਦੇ ਵਿੱਚ ਜਿੱਦਾਂ ਮੇਰਾ ਬੈਂਕ ਵਾਲੇ ਨੇ ਵੀ, ਬੈਂਕ ਦੇ ਇੰਪਲੋਏ ਨੇ ਵੀ ਸਾਥ ਦਿੱਤਾ ਅਤੇ ਸਾਈਬਰ ਕ੍ਰਾਈਮ ਵਾਲੇ ਨੇ ਵੀ ਸਾਥ ਦਿੱਤਾ। ਬਟ ਇਹ ਹੈ ਮਤਲਬ ਕਿ ਸਾਨੂੰ ਅਵੇਅਰ ਹੋਣਾ ਚਾਹੀਦਾ, ਜੇ ਅਸੀਂ ਟਾਈਮ ਦੇ ਹਿਸਾਬ ਦੇ ਨਾਲ ਆਪਣੀ ਜਿਹੜੀ ਕੰਪਲੇਂਟ ਕਰ ਲਈ ਜਾਵੇ ਜਾਂ ਜਿੱਦਾਂ ਵੀ ਆਪਣੇ ਪੇਮੈਂਟ ਜਿਹੜੀ ਹੈ ਨਾ ਸਾਈਬਰ ਕ੍ਰਾਈਮ ਨੂੰ ਦੱਸ ਦਿੱਤਾ ਜਾਵੇ, ਉਹ ਪੇਮੈਂਟ ਸਟੱਕ ਹੋ ਜਾਂਦੀ ਹੈ, ਕੋਈ ਬੜੀ ਗੱਲ ਨਹੀਂ ਹੈ। ਪਰ ਤੁਸੀਂ ਅਵੇਅਰ ਹੋਣੇ ਚਾਹੀਦੇ, ਤਾਂ ਹੀ ਸਭ ਕੁਝ ਹੋ ਸਕਦਾ, ਅਦਰਵਾਈਜ਼ ਕੁਝ ਨਹੀਂ ਹੋ ਸਕਦਾ।
ਸੋ ਦੇਖਿਆ ਤੁਸੀਂ ਦੋਸਤੋ, ਕਿਤੇ ਤਾਂ ਬੈਂਕ ਦਾ ਲਿੰਕ ਭੇਜ ਕੇ, ਕਿਤੇ ਕਹਿ ਕੇ ਵੀ ਤੁਹਾਡੀ ਲੋਟਰੀ ਨਿਕਲੀ ਹੈ, ਜਾਂ ਇਹੋ ਜਿਹੀਆਂ ਮਿਸਾਲਾਂ ਵੀ ਨੇ ਜਦੋਂ ਆਪਾਂ ਦੇਖਦੇ ਹਾਂ ਕਿ ਸਾਡਾ ਕੰਪਿਊਟਰ ਹੀ ਹੈਕ ਕਰ ਲਿਆ, ਸਾਡਾ ਮੋਬਾਈਲ ਹੈਕ ਕਰ ਲਿਆ, ਸਾਡੇ ਜਿਹੜੇ ਹੈ ਉਹ ਪਾਸਵਰਡਸ ਜਿਹੜੇ ਆ, ਸਾਡੇ ਸਾਰੇ ਲਿੰਕਸ ਉਹਨਾਂ ਕੋਲ ਚੱਲ ਜਾਂਦੇ ਆ ਔਰ ਸਾਨੂੰ ਪਤਾ ਵੀ ਨਹੀਂ ਹੁੰਦਾ, ਸਾਡੇ ਬੈਂਕ ਅਕਾਊਂਟ ਦੇ ਵਿੱਚੋਂ ਪੈਸੇ ਨਿਕਲ ਜਾਂਦੇ ਨੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਿਸਮਾਂ ਨੇ। ਗੱਲ ਨੂੰ, ਚਰਚਾ ਨੂੰ ਅੱਗੇ ਜਾਰੀ ਰੱਖਦੇ ਹਾਂ, ਕਿਉਂਕਿ ਇਹ ਦੱਸਿਆ ਸੀ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਅੱਜ ਪੰਜਾਬ ਦੇ ਵਿੱਚ ਕਿਆ, ਦੇਸ਼ ਦੇ ਹਰ ਕੋਨੇ ਵਿੱਚ ਐਸੀ ਕੋਈ ਜਗ੍ਹਾ ਨਹੀਂ ਹੈ ਜਿੱਥੇ ਇਹੋ ਜਿਹੀਆਂ ਉਦਾਹਰਨਾਂ ਨਾ ਮਿਲਦੀਆਂ ਹੋਣ। ਲੇਕਿਨ ਇਹ ਆਖਿਰ ਠੱਲ ਕਿਵੇਂ ਪਏਗੀ, ਇਹ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਜਾਂ ਇਹ ਕਿਸਮਾਂ ਕਿਸ ਤਰ੍ਹਾਂ ਦੀਆਂ ਨੇ। ਸਾਡੇ ਨਾਲ ਨੇ, ਕਿਉਂਕਿ ਮੈਂ ਪਹਿਲਾਂ ਦੱਸਿਆ, ਸਾਡੇ ਨਾਲ ਇੰਦਰਬੀਰ ਸਿੰਘ ਜੀ ਨੇ, ਡੀਆਈਜੀ ਸਾਹਿਬ। ਡੀਆਈਜੀ ਸਾਹਿਬ, ਗੱਲ ਕਰਾਂਗੇ ਸਾਈਬਰ ਕ੍ਰਾਈਮ, ਕਿਉਂਕਿ ਬਹੁਤ ਸਾਰੀਆਂ ਕਿਸਮਾਂ ਆ ਗਈਆਂ। ਕਿਤੇ ਤਾਂ ਹੈਕਰਸ ਜਿਹੜੇ ਆ ਹੈਕ ਕਰ ਰਹੇ ਆ ਤੁਹਾਡਾ ਚੀਜ਼, ਕਿਤੇ ਆ ਫੋਨ ਕਰ ਰਹੇ ਆ, ਕਿਤੇ ਕੁਝ ਕਰ ਰਹੇ ਆ।
ਜੀ।
ਇਹ ਕਿੰਨੀਆਂ ਕੁ ਕਿਸਮਾਂ ਦੇ ਵਿੱਚ ਇਹ ਜਿਹੜੇ ਆ ਹੋ ਰਹੀਆਂ ਠੱਗੀਆਂ?
ਦੇਖੋ, ਮੋਟੇ ਤੌਰ 'ਤੇ ਮੈਂ ਇਹਨੂੰ ਦੋ ਤਰੀਕੇ ਨਾਲ ਇਹਦਾ ਵਰਗੀਕਰਨ ਮੈਂ ਸਮਝਦਾ ਕੀਤਾ ਜਾਣਾ ਚਾਹੀਦਾ।
ਜੀ।
ਇੱਕ ਹੈ ਸਬਜੈਕਟ ਮੈਟਰ ਦੇ ਹਿਸਾਬ ਨਾਲ ਕਿ ਸਾਈਬਰ ਕ੍ਰਾਈਮ ਦੇ ਵਿੱਚ ਮੈਂ ਸਮਝਦਾ ਕਿ ਤਿੰਨ ਚਾਰ ਮੁੱਖ ਤੌਰ ਦੇ ਉੱਤੇ ਇਹਨਾਂ ਦੇ ਵਰਗ ਅਲੱਗ-ਅਲੱਗ ਬਣਦੇ ਨੇ।
ਜੀ।
ਸਭ ਤੋਂ ਪਹਿਲਾਂ ਜੋ ਸਾਡੇ ਦੋਨਾਂ ਕਾਲਰਸ ਨੇ ਵੀ ਦੱਸਿਆ, ਐਕਸਪੀਰੀਅੰਸ ਸ਼ੇਅਰ ਕੀਤਾ, ਉਹ ਹੈਗਾ ਪੈਸਿਆਂ ਦੀ ਠੱਗੀ, ਫਰਾਡ, ਆਨਲਾਈਨ ਫਾਈਨੈਂਸ਼ੀਅਲ ਫਰਾਡ।
ਜੀ। ਬਿਲਕੁਲ।
ਉਸ ਤੋਂ ਬਾਅਦ ਇੱਕ ਆ ਜਾਂਦਾ ਹੈ ਫਿਰ ਆਇਡੈਂਟੀਟੀ ਥੈਫਟ, ਕਿ ਮਤਲਬ ਕਿਸੇ ਹੋਰ ਦੀ ਪਹਿਚਾਣ ਚੁਰਾ ਕੇ ਫਿਰ ਉਹਨੂੰ ਇੰਪਰਸਨੇਟ ਕਰਕੇ ਅੱਗੇ ਕੋਈ ਫਾਇਦਾ ਲੈ ਜਾਣਾ।
ਜੀ। ਬਿਲਕੁਲ।
ਦੂਸਰੇ ਤਰੀਕੇ ਦਾ ਉਹ ਹੋ ਗਿਆ। ਤੀਸਰਾ ਹੈ ਫਿਰ ਪੋਰਨੋਗ੍ਰਾਫੀ ਜਾਂ ਓਬਸੀਨਿਟੀ, ਉਹਦੇ ਸ਼ਿਕਾਰ ਖਾਸ ਤੌਰ 'ਤੇ ਲੇਡੀਜ਼ ਜਾਂ ਬੱਚੇ ਹੁੰਦੇ ਨੇ।
ਬਿਲਕੁਲ। ਬਿਲਕੁਲ।
ਫਿਰ ਹੈ ਕਿ ਜਿਸ ਤਰ੍ਹਾਂ ਵੀ ਕਿਸੇ ਦਾ ਇਨਫੋਰਮੇਸ਼ਨ ਲੈ ਕੇ ਉਹਨੂੰ ਅੱਗੇ ਫਰਦਰ ਯੂਜ਼ ਕਰਕੇ ਉਹਨੂੰ ਫਸਾ ਦੇਣਾ ਕਿਸੇ ਕ੍ਰਾਈਮ ਦੇ ਵਿੱਚ, ਅਗੇਨ ਉਹ it is a kind of identity theft only.
ਬਿਲਕੁਲ। ਬਿਲਕੁਲ। ਬਿਲਕੁਲ।
So ਮੁੱਖ ਤੌਰ 'ਤੇ ਇਹਨਾਂ ਦਾ ਸਬਜੈਕਟ ਮੈਟਰ ਦੇ ਹਿਸਾਬ ਨਾਲ ਤਾਂ ਵਰਗੀਕਰਨ ਇਹ ਹੋ ਗਿਆ।
ਜੀ।
ਇਸ ਤੋਂ ਇਲਾਵਾ ਮੈਂ ਸਮਝਦਾ ਵੀ ਇੱਕ ਹੋਰ ਵਰਗੀਕਰਨ ਕੀਤਾ ਜਾਣਾ ਜ਼ਰੂਰੀ ਹੈ ਕਿ ਟਾਰਗੇਟ ਜਿਹੜੇ ਵਿਕਟਿਮਸ ਨੇ ਉਹ ਕਿਸ ਤਰੀਕੇ ਦੇ ਨੇ।
ਬਿਲਕੁਲ।
ਉਹਦੇ ਵਿੱਚ ਮੈਂ ਇਹ ਸਮਝਦਾ ਵੀ ਅਗੇਨ ਚਾਰ ਹੀ ਮੁੱਖ ਤੌਰ ਦੇ ਉੱਤੇ ਉਹ ਟਾਰਗੇਟਸ ਬਣਦੇ ਨੇ। ਪਹਿਲਾ ਹੈ ਛੋਟੇ ਬੱਚੇ, ਜਿਵੇਂ ਮੈਂ ਪਹਿਲਾਂ ਦੱਸਿਆ ਚਾਈਲਡ ਪੋਰਨੋਗ੍ਰਾਫੀ ਜਾਂ ਓਬਸੀਨਿਟੀ, ਉਹਦਾ ਸ਼ਿਕਾਰ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ, because ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਔਨਲਾਈਨ ਕੁਛ ਕਰ ਰਹੇ ਨੇ ਤਾਂ ਉਹਦੀ ਇੰਪਲੀਕੇਸ਼ਨ ਅੱਗੇ ਕੀ ਹੋ ਜਾਏਗੀ।
ਜੀ। ਬਿਲਕੁਲ। ਬਿਲਕੁਲ।
ਫਿਰ ਆ ਗਏ ਆਪਣੇ ਯੂਥ। ਯੂਥ ਨੂੰ ਮੈਂ ਅਗੇਨ ਮੇਲਸ ਐਂਡ ਫੀਮੇਲਸ ਦੇ ਵਿੱਚ ਵੰਡੂੰਗਾ।
ਉਹ ਕਿਉਂਕਿ ਜਨਰਲੀ ਯੂਥ ਜਿਹੜਾ ਸਾਰਾ ਹੁੰਦਾ, ਉਹ ਥੋੜ੍ਹਾ ਜਿਹਾ ਹੁੰਦਾ ਉਹਨੂੰ ਮਤਲਬ ਜਲਦੀ ਕੁਛ ਸਫਲਤਾ ਪ੍ਰਾਪਤ ਕਰਨ ਦਾ ਹੈ ਨਾ, ਈਜ਼ੀ।
ਰਾਤੋਂ ਰਾਤ ਕਰੋੜਪਤੀ ਬਣਨ ਦਾ ਸੁਪਨਾ ਕਿਤੇ ਨਾ ਕਿਤੇ ਖਰਾਬ ਕਰ।
ਐਗਜ਼ੈਕਟਲੀ, ਬਿਲਕੁਲ ਤੁਸੀਂ ਇਹ ਗੱਲ ਬਿਲਕੁਲ ਦਰੁਸਤ ਕਹੀ ਹੈ ਵੀ ਰਾਤੋਂ ਰਾਤ ਕਰੋੜਪਤੀ ਬਣਨ ਦਾ ਜਾਂ ਅਮੀਰ ਬਣਨ ਦਾ ਸੁਪਨਾ ਹੁੰਦਾ।
ਬਿਲਕੁਲ ਹੈ
ਸੋ ਉਹਨਾਂ ਨੂੰ ਲਿਓਰ ਕਰਨਾ, ਉਹਨਾਂ ਨੂੰ ਵਰਗਲਾਉਣਾ ਬਹੁਤ ਈਜ਼ੀ ਹੁੰਦਾ।
ਜੀ।
ਤੋ ਖਾਸ ਤੌਰ 'ਤੇ ਜੇ ਮੇਲਸ ਦੀ ਮੈਂ ਗੱਲ ਕਰਦਾ, ਮੇਲਸ ਇਸ ਤਰੀਕੇ ਦੇ ਕ੍ਰਾਈਮ ਦਾ ਸ਼ਿਕਾਰ ਹੁੰਦੇ ਆ।
ਜੀ।
ਲੇਡੀਜ਼ ਦੀ ਗੱਲ ਕਰੀਏ ਤਾਂ ਫਿਰ ਉਹੀ ਓਬਸੈਨਿਟੀ ਔਰ ਕੋਈ ਇਸ ਤਰੀਕੇ ਦੇ ਉਹਨਾਂ ਦੀ ਮਤਲਬ ਫੋਟੋਗ੍ਰਾਫੀ ਕੋਈ ਲੈ ਜਾਣਾ ਜਾਂ ਵੀਡੀਓਗ੍ਰਾਫੀ ਲੈ ਜਾਣਾ, ਜਿਹੜੀ ਬਾਅਦ ਦੇ ਵਿੱਚ ਉਹਨਾਂ ਨੂੰ ਐਮਬੈਰਸਮੈਂਟ ਕਰ ਦੇਵੇ।
ਜੀ ਜੀ
ਫਿਰ ਇੱਕ ਜਿਹੜਾ ਵਰਗ ਹੈ, ਉਹ ਹੈ ਸਾਡੇ ਸੀਨੀਅਰ ਸਿਟੀਜ਼ਨਸ।
ਜੀ।
ਖਾਸ ਤੌਰ 'ਤੇ ਮੈਂ ਇਹ ਮਤਲਬ ਜ਼ਰੂਰ ਦੱਸਣਾ ਚਾਹਾਂਗਾ, ਜਿਹੜੇ ਸਾਡੇ ਰਿਟਾਇਰੀਜ਼ ਨੇ, ਜੋ ਜਦੋਂ ਰਿਟਾਇਰਮੈਂਟ 'ਤੇ ਦੇਖੋ ਸਾਰਿਆਂ ਨੂੰ ਪਤਾ ਕਿ ਕੁਝ ਪੈਸੇ ਲਮਸਮ ਸਰਕਾਰ ਵੱਲੋਂ ਜਾਂ ਮਤਲਬ ਡਿਪਾਰਟਮੈਂਟ ਵੱਲੋਂ ਮਿਲਦੇ ਨੇ।
ਜੀ, ਬਿਲਕੁਲ।
ਉਹ ਇਹ ਸਾਈਬਰ ਕ੍ਰਿਮੀਨਲਸ ਜਿਹੜੇ ਨੇ, ਇੰਨੇ ਇਹ ਸ਼ਾਤਰ ਦਿਮਾਗ ਦੇ ਹੁੰਦੇ ਨੇ, ਇਹਨਾਂ ਨੇ ਸਾਰੇ ਅਕਾਊਂਟਸ ਦੇ ਉੱਤੇ ਨਿਗਾਹ ਰੱਖੀ ਹੁੰਦੀ ਵੀ ਕਿਹੜੇ ਅਕਾਊਂਟ ਦੇ ਵਿੱਚ ਇੱਕਦਮ ਕੋਈ ਵੱਡਾ ਪੈਸਾ ਆਇਆ, ਕੋਈ 50 ਲੱਖ ਰੁਪਏ ਟ੍ਰਾਂਸਫਰ ਹੋਇਆ, 60 ਲੱਖ ਰੁਪਏ ਟ੍ਰਾਂਸਫਰ ਹੋਇਆ।
ਨਹੀਂ, ਤੁਹਾਡਾ ਕੀ ਮਤਲਬ ਹੈ ਵੀ ਇਹ ਬੈਂਕ ਵਾਲਾ ਵਿੱਚ ਨਾਲ ਰਲੇ ਹੋਏ ਹੁੰਦੇ ਨੇ ਜਾਂ ਇਹਨਾਂ ਨੇ ਕੁਝ ਇਸ ਤਰ੍ਹਾਂ ਦੀ ਆਪਣੀ ਹੈਕ ਕੀਤੀ ਹੁੰਦੀ ਹੈ ਵੀ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ?
ਕਿਤੇ ਨਾ ਕਿਤੇ ਜੀ, ਇਹ ਕੋਈ ਨਾ ਕੋਈ ਇਹਨਾਂ ਦਾ ਜਾਂ ਤਾਂ ਹੋ ਸਕਦਾ ਕਈ ਵਾਰੀ ਕੋਈ ਇਨਸਾਈਡਰ ਵੀ ਰਲਿਆ ਹੋ ਸਕਦਾ, ਜਾਂ ਜਿੱਦਾਂ ਮਤਲਬ ਕੋਈ ਜਨਰਲ ਇਨਫੋਰਮੇਸ਼ਨ ਦੇ ਹਿਸਾਬ ਨਾਲ ਜਾਂ ਕੋਈ ਕਿਸੇ ਸਰਵਰ ਨੂੰ ਹੈਕ ਕਰਕੇ ਉਹਨਾਂ ਦੇ ਕੋਲ ਇਨਫੋਰਮੇਸ਼ਨ ਪਹੁੰਚ ਜਾਂਦੀ ਵੀ ਇਸ ਅਕਾਊਂਟ ਦੇ ਵਿੱਚ ਆਹ ਪੈਸੇ ਆਏ ਨੇ।
ਜੀ। ਓਕੇ,
ਫਿਰ ਉਹ ਉਹਨਾਂ ਨੂੰ ਰਿਟਾਇਰੀਜ਼ ਨੂੰ ਟਾਰਗੇਟ ਕਰਨਾ ਸਟਾਰਟ ਕਰ ਦਿੰਦੇ ਆ। ਕਿਸੇ ਵੀ ਤਰੀਕੇ ਨਾਲ ਟਾਰਗੇਟ ਹੋ ਜਾਂਦੇ ਕਿ ਹਾਂਜੀ, ਤੁਹਾਡਾ ਇਨਵੈਸਟਮੈਂਟ ਕਰ ਦਿਆਂਗੇ ਰਿਟਾਇਰਮੈਂਟ ਦੇ ਪੈਸਿਆਂ ਦਾ, ਤੁਹਾਨੂੰ ਵਜਵੀਂ ਇਨਕਮ ਆਉਣ ਲੱਗ ਪਏਗੀ।
ਬਿਲਕੁਲ।
ਜਾਂ ਅਗਰ ਮੈਂ ਇਹਦੇ 'ਤੇ ਇੱਕ ਐਗਜ਼ਾਮਪਲ ਦਿਆਂ ਤਾਂ ਸ਼ਾਇਦ ਤੁਸੀਂ ਸੁਣਿਆ ਵੀ ਹੋਏਗਾ, ਇੱਕ ਜਮਤਾਰਾ ਨਾਮ ਦੀ ਸੀਰੀਜ਼ ਆਈ ਸੀ ਪਿੱਛੇ, 2-3 ਸਾਲ ਪੁਰਾਣੀ ਗੱਲ ਹੋ ਗਈ।
ਜੀ, ਬਿਲਕੁਲ ਬਿਲਕੁਲ
ਝਾਰਖੰਡ ਦੇ ਵਿੱਚ ਜਗ੍ਹਾ ਹੈ ਜਮਤਾਰਾ, ਜਿੱਥੋਂ ਪਹਿਲਾਂ ਇੰਡੀਆ ਦਾ ਸਾਰਾ ਸਾਈਬਰ ਕ੍ਰਾਈਮ ਓਰੀਜੀਨੇਟ ਹੋ ਰਿਹਾ ਸੀ। ਉੱਥੇ ਬੈਠ ਕੇ ਉਹ ਸਾਈਬਰ ਕ੍ਰਿਮੀਨਲਸ ਆਪਣੇ ਸਾਰੇ ਆਪਰੇਸ਼ਨਸ ਕਰਦੇ ਸੀ।
ਬਿਲਕੁਲ
ਉਹਦੇ ਉੱਤੇ ਇੱਕ ਸੀਰੀਜ਼ ਬਣੀ ਸੀ ਬਹੁਤ ਅੱਛੀ। ਮੈਂ ਇਨਫੈਕਟ ਦਰਸ਼ਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਿਨ੍ਹਾਂ ਨੇ ਨਹੀਂ ਦੇਖੀ ਉਹ ਸੀਰੀਜ਼, ਉਹ ਜ਼ਰੂਰ ਉਹ ਸੀਰੀਜ਼ ਦੇਖਣ, ਬਹੁਤ ਇਨਫੋਰਮੇਟਿਵ ਸੀਰੀਜ਼ ਹੈ।
ਜੀ।
ਉਹਦੇ ਵਿੱਚ ਉਹ ਜਿਹੜੀ ਮੇਨ ਲੀਡ ਦੀ ਐਕਟਰੈਸ ਹੈ ਉਹਨਾਂ ਦੀ, ਉਹ ਬੜੇ ਅੱਛੇ ਤਰੀਕੇ ਨਾਲ ਐਕਸਪਲੇਨ ਕਰਦੀ ਹੈ ਕਿ ਕਿਵੇਂ ਅਸੀਂ ਜਿਹੜੇ ਰਿਟਾਇਰੀਜ਼ ਨੇ ਜਾਂ ਓਲਡ ਏਜ ਬੰਦੇ ਨੇ, ਉਹਨਾਂ ਨੂੰ ਅਸੀਂ ਟਾਰਗੇਟ ਕਰਦੇ ਹਾਂ।
ਬਿਲਕੁਲ ਬਿਲਕੁਲ। ਸੋ ਉਮਰ ਹਿਸਾਬ ਨਾਲ ਬਿਲਕੁਲ ਆਪਾਂ ਇਸੇ ਤਰ੍ਹਾਂ ਜਾ ਰਹੇ ਹਾਂ।
ਸੋ ਇਹ ਉਹਨਾਂ ਦਾ ਉਮਰ ਦੇ ਹਿਸਾਬ ਨਾਲ ਵਰਗੀਕਰਨ ਹੋ ਗਿਆ ਜੀ।
ਮੈਂ ਤੁਹਾਡੇ ਕੋਲ A1 ਅੱਜ ਕੱਲ੍ਹ AI ਜਿਹੜੀ ਆਈ ਹੈ ਨਾ, ਇਹਦੇ ਬਾਰੇ ਵੀ ਪੁੱਛਣਾ ਵੀ ਇਹ ਵੀ ਕਿਤੇ ਨਾ ਕਿਤੇ ਖਰਾਬ ਕਰ ਰਹੀ ਹੈ। ਅਗਲਾ ਪ੍ਰਸ਼ਨ ਮੇਰਾ ਹੋਏਗਾ, ਲੇਕਿਨ ਮੈਂ ਗੱਲ ਪੁੱਛਣਾ ਚਾਹਾਂਗਾ ਤੁਹਾਡੇ ਕੋਲੋਂ ਮਨੋਜ ਜੀ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਦੋਨਾਂ ਕੋਲੋਂ ਪੁੱਛਾਂਗਾ, ਕਿਉਂਕਿ ਤੁਸੀਂ ਵੀ ਬਹੁਤ ਮਾਸਟਰ ਹੈਗੇ ਹੋ IT ਦੇ, ਤੁਹਾਡੇ ਕੋਲੋਂ ਮੈਂ AI ਦਾ ਕੁਐਸਚਨ ਜ਼ਰੂਰ ਪੁੱਛਾਂਗਾ। ਲੇਕਿਨ ਮੈਂ ਇੱਕ ਚੀਜ਼ ਤੁਹਾਡੇ ਕੋਲੋਂ ਪਹਿਲਾਂ ਪੁੱਛਣੀ ਚਾਹੁੰਦਾ। ਇਹਨਾਂ ਨੇ ਕਿਹਾ ਵੀ ਰਾਤੋਂ ਰਾਤ ਯੂਥ ਕਰੋੜਪਤੀ ਬਣਨਾ ਚਾਹੁੰਦਾ ਹੈ। ਜੇ ਆਪਾਂ ਇਹਨਾਂ ਨੇ ਵਰਗੀਕਰਨ ਕਰ ਦਿੱਤਾ ਵੀ ਯੂਥ, ਚਲੋ ਬੱਚਿਆਂ ਦੀ ਅਸੀਂ ਛੱਡ ਦਿੰਨੇ ਆ, ਲੇਕਿਨ ਯੂਥ 35 ਸਾਲ ਤੱਕ, ਯੂਥ ਅਸੀਂ ਕਹਿ ਦਿੰਦੇ ਹਾਂ 35 ਸਾਲ ਦੀ ਉਮਰ ਤੱਕ, ਉਸ ਤੋਂ ਉੱਪਰ ਵਾਲਿਆਂ ਦਾ ਵੀ ਖੁਆਬ ਹੈ, 60 70 ਵਾਲਿਆਂ ਦਾ ਵੀ ਖੁਆਬ ਹੋਏਗਾ ਵੀ ਅਸੀਂ ਕਰੋੜਪਤੀ ਬਣੀਏ। ਵੀ ਆਪਾਂ ਇਹਨੂੰ ਕਹੀਏ ਵੀ ਇਹ ਜਿਹੜਾ ਇੰਟਰਨੈਟ ਕਿੰਨੇ ਕੁ ਪਰਸੈਂਟ ਤੁਹਾਡੇ ਹਿਸਾਬ ਨਾਲ ਯੂਜ਼ ਕਰਦੇ ਨੇ, ਕਿੰਨੇ ਕੁ ਲੋਕ ਨੇ ਜਿਹੜੇ ਇਸ ਵਰਗੀਕਰਨ ਜਾਂਦੇ ਨੇ ਵੀ ਕਿ ਪਰਸੈਂਟੇਜ ਦੇ ਹਿਸਾਬ ਦੇ ਨਾਲ, ਜਾਂ ਓਵਰਆਲ ਆਪਾਂ ਗੱਲ ਕਰੀਏ ਤਾਂ ਕਿੰਨੀ ਪਰਸੈਂਟੇਜ ਇਹਨੂੰ ਗਣਦੇ?
93%, ਅਗਰ ਮੈਂ ਪੂਰੇ ਵਰਲਡ ਦੀ ਐਗਜ਼ਾਮਪਲ ਲਵਾਂ ਤੇ 93% ਜਿਹੜੇ ਲੋਕ ਨੇ ਉਹ ਇੰਟਰਨੈਟ ਯੂਜ਼ ਕਰ ਰਹੇ ਨੇ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈਂਦਾ ਕਿ ਆਪਾਂ ਬਚਿਆ ਕਿੱਦਾਂ ਜਾ ਸਕਦਾ। ਜਦ ਤੱਕ ਅਸੀਂ ਡਿਸਕਨੈਕਟਡ ਹੈ ਇੰਟਰਨੈਟ ਤੋਂ, ਅਸੀਂ ਬਚ ਸਕਦੇ ਹਾਂ।
ਜੀ।
ਇੱਕ ਓਨਟਾਰੀਓ 'ਚ ਇੱਕ ਉੱਥੇ ਦੀ ਇੱਕ ਸੁਸਾਇਟੀ ਆ, ਉਹ ਹਾਲੇ ਤੱਕ ਇੰਟਰਨੈਟ, ਬਿਜਲੀ ਤੋਂ ਦੂਰ ਨੇ। ਉਹ ਕਹਿੰਦੇ ਨੇ ਕਿ ਇਹਨੂੰ ਰੱਬ ਨੇ ਨਹੀਂ ਬਣਾਇਆ ਤਾਂ ਅਸੀਂ ਯੂਜ਼ ਨਹੀਂ ਕਰਨਾ। ਸ਼ਾਇਦ ਉਹੀ ਲੋਕ ਬਚ ਸਕਦੇ ਨੇ। ਲੇਕਿਨ ਜਿੱਦਾਂ ਹੁਣ ਅਸੀਂ ਹਰ ਇੱਕ ਚੀਜ਼ ਦੇ ਵਿੱਚ, ਤੁਸੀਂ ਦੇਖ ਲਓ ਆਪਣੇ ਘਰ 'ਚ ਸਾਡੇ ਕੋਲ ਸਮਾਰਟਫੋਨ ਨੇ, ਸਮਾਰਟ ਡਿਵਾਈਸਿਸ ਲਾਈਕ ਇੰਟਰਨੈਟ ਦੇ ਨਾਲ ਜੁੜੇ ਹੋਏ ਸਾਡੇ ਟੀਵੀ ਨੇ, ਅਸੀਂ ਲੈਪਟਾਪ ਦੇ ਨਾਲ ਜੁੜੇ ਹੋਏ ਆ, ਡੈਸਕਟਾਪ ਨਾਲ ਜੁੜੇ, ਹਰ ਇੱਕ ਚੀਜ਼ ਸਾਡੀ ਇਨਸਿਕਿਉਰ ਆ ਅੱਜ ਕੱਲ੍ਹ। ਦੂਸਰੀ ਗੱਲ ਸਭ ਤੋਂ ਬੜੀ, ਤੁਸੀਂ ਦੇਖੋ ਇੱਕ ਨਵੀਂ ਕਾਲਸ ਆ ਰਹੀਆਂ, ਉਹ 'ਚ ਉਹ ਬੋਲਦੇ ਨੇ ਕਿ ਅਸੀਂ RBI ਤੋਂ ਬੋਲ ਰਹੇ ਨੇ, ਤੁਸੀਂ ਥੋੜ੍ਹੇ ਦਿਨ ਪਹਿਲਾਂ ਆਪਣਾ ਤੁਹਾਡਾ ਫੋਨ ਜਿਹੜਾ ਆ ਉਹ ਕ੍ਰਿਮੀਨਲ ਐਕਟੀਵਿਟੀਜ਼ ਯੂਜ਼ ਹੋਇਆ, ਪਲੀਜ਼ ਪ੍ਰੈਸ 1 ਅਗਰ ਤੁਸੀਂ ਇਹ ਤੋਂ ਬਚਣਾ ਚਾਹੁੰਦੇ ਹੋ, ਅਗਰ ਨਹੀਂ ਬਚਣਾ ਚਾਹੁੰਦੇ ਪ੍ਰੈਸ 2, ਅਸੀਂ ਤੁਹਾਡੇ ਅਗੇਂਸਟ FIR ਕਰ। ਬੰਦਾ ਡਰ ਜਾਂਦਾ ਆ, ਉਹ ਜਦੋਂ ਹੀ ਪ੍ਰੈਸ 1 ਕਰਦਾ ਆ, ਤੁਹਾਡਾ ਡੇਟਾ ਸਾਰਾ ਜਿਹੜਾ ਉਹਨਾਂ ਕੋਲ ਬਰੀਚ ਹੋ ਕੇ ਇਮੀਡੀਏਟਲੀ ਉਹਨਾਂ ਕੋਲ ਚਲਾ ਜਾਂਦਾ। ਹੁਣ ਤੁਸੀਂ ਜਦੋਂ ਵੀ ਕੋਈ ਐਪਲੀਕੇਸ਼ਨ ਇੰਸਟਾਲ ਕਰਨੀ ਆ, ਉਹਨੂੰ ਸੋਚ ਸਮਝ ਕੇ ਕਰੋ। ਅਗਰ ਉਹ ਫ੍ਰੀਵੇਅਰ ਆ ਤੇ ਬਿਲਕੁਲ ਨਾ ਕਰੋ।
ਓਕੇ, ਮੈਂ ਤੁਹਾਡੇ ਕੋਲ ਉਹੀ ਮੇਰਾ ਪ੍ਰਸ਼ਨ ਹੈ ਵੀ ਇਹਨਾਂ ਨੇ ਵਰਗੀਕਰਨ ਤਾਂ ਕਰ ਦਿੱਤਾ ਵੀ ਇੱਕ ਇਹਨਾਂ ਨੇ ਕਿਹਾ ਓਵਰਆਲ 93% ਜਿਹੜੇ ਲੋਕ ਹੈ ਉਹ ਇੰਟਰਨੈਟ ਯੂਜ਼ ਕਰਦੇ, ਇੰਟਰਨੈਟ ਤਾਂ ਯੂਜ਼ ਕਰਦੇ ਆ, ਲੇਕਿਨ ਤੁਹਾਡੇ ਕੋਲ ਤਾਂ ਪਰਸੈਂਟੇਜ ਹੋਏਗੀ ਵੀ ਇਹ ਜਿਹੜੀ ਫੋਨ ਆਉਂਦੇ ਆ, ਕੁਛ ਆਉਂਦੇ, ਸਾਰੇ ਤਾਂ ਕਰਦੇ ਨਹੀਂ ਹੋਣਗੇ।
ਜੀ
ਬਹੁਤ ਸਾਰੇ ਲੋਕ ਆ ਜਿਹੜੇ ਇਹਨੂੰ ਸਹੀ ਤਰੀਕੇ ਨਾਲ ਚਲਾ ਰਹੇ ਆ, ਇਹਦਾ ਯੂਜ਼ ਕਰ ਰਹੇ ਆ, ਆਪਣੀ ਸਹੀ ਤਰੀਕੇ ਨਾਲ ਯੂਜ਼ ਕਰ ਰਹੇ ਆ।
ਜੀ
ਸੋ ਇਹੋ ਜਿਹੇ ਕਿਤੇ ਹੋਇਆ ਵੀ ਤੁਹਾਡਾ ਕ੍ਰਾਈਮ ਰੇਟ ਜਿਹੜਾ ਹੈਗਾ ਇਹ ਫਰਜ਼ੀ ਕਾਲਾਂ ਦਾ, ਫਰਜ਼ੀ ਇਹਨਾਂ ਚੀਜ਼ਾਂ ਦਾ ਵੀ ਆਪਣੇ ਕਿਹੜੇ ਸਟੇਟ ਦੇ ਵਿੱਚ ਜ਼ਿਆਦਾ ਮਹਿਸੂਸ ਕਰਦੇ ਹੋ ਤੁਸੀਂ? ਵੀ ਇੱਕ ਜਿਸ ਤਰ੍ਹਾਂ ਬਿਹਾਰ ਦੀ ਐਗਜ਼ਾਮਪਲ ਦਿੱਤੀ ਵੀ ਬਿਹਾਰ ਦੇ ਵਿੱਚ ਇਹ ਹੁੰਦਾ ਸੀ ਤੇ ਉਹ ਤਾਂ ਹੀ ਫਿਲਮ ਬਣੀ ਹੈ ਵੀ ਅਗਰ ਉੱਥੇ ਹੁੰਦਾ ਸੀਗਾ, ਲੇਕਿਨ ਹੁਣ ਪੰਜਾਬ ਦੇ ਵਿੱਚ ਵੀ, ਔਰ ਖਾਸ ਕਰ ਇਹ ਦੇਖਿਆ ਹੈ ਸਰ ਵੀ ਪਾਕਿਸਤਾਨ ਤੋਂ ਬੜੇ ਕਾਲਸ ਆਉਂਦੇ ਆ, 92 ਜਿਹਨਾਂ ਦਾ ਕੋਡ ਹੈਗਾ, ਉਹ ਬਹੁਤ ਕਾਲਸ ਆਉਂਦੇ ਆ, ਇਸ ਤਰ੍ਹਾਂ ਦੇ ਕਾਲਸ ਆਉਂਦੇ ਆ।
ਜੀ ਜੀ
ਦੂਸਰੀ AI, ਅੱਜ ਕੱਲ੍ਹ ਤੁਸੀਂ ਇੱਥੇ ਬੈਠੇ ਹੋ, ਮੈਂ ਇੱਥੇ, ਸਾਡੀ ਹੱਕ ਕਰਾ ਦੇਣਗੇ ਉਹ, ਮਤਲਬ ਇਹ ਵੀ AI tool ਕਰ ਰਿਹਾ ਹੈ, ਇਹ ਟੂਲ ਵੀ ਕਿਤੇ ਨਾ ਕਿਤੇ ਖਤਰਨਾਕ ਸਾਬਿਤ ਹੋ ਰਿਹਾ, ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਬਿਲਕੁਲ ਜੀ, ਡੈਫੀਨੇਟਲੀ ਜੀ। ਦੇਖੋ, ਟੈਕਨੋਲੋਜੀ ਕੋਈ ਵੀ ਹੁੰਦੀ, ਉਹਦੇ ਦੋਨੋਂ ਪਹਿਲੂ ਹੁੰਦੇ, ਉਹਨੂੰ ਯੂਜ਼ ਵੀ ਕੀਤਾ ਜਾਂਦਾ ਔਰ ਮਿਸਯੂਜ਼ ਵੀ ਕੀਤਾ ਜਾਂਦਾ, ਅਬਿਊਜ਼ ਵੀ ਕੀਤਾ ਜਾਂਦਾ।
ਬਿਲਕੁਲ ਬਿਲਕੁਲ
ਤੋ same is true for internet. Internet ਦਾ ਵੀ ਜੇ ਆਪਾਂ ਸਹੀ ਤਰੀਕੇ ਨਾਲ ਯੂਜ਼ ਕਰਦੇ ਹਾਂ ਤਾਂ ਬਹੁਤ ਜਿਹੜਾ ਇਹ ਮਤਲਬ ਇੰਪੋਰਟੈਂਟ ਔਰ ਬੜੀ ਲਾਭਕਾਰੀ ਚੀਜ਼ ਹੈ ਇੰਟਰਨੈਟ। ਇਹਦੇ ਨਾਲ ਕਈ ਸਾਰੀਆਂ ਚੀਜ਼ਾਂ ਸਾਡੀਆਂ ਸੌਖੀਆਂ ਹੋ ਗਈਆਂ। ਦੇਖੋ, ਲੋਕਾਂ ਨੂੰ ਜੇ ਆਪਾਂ ਸਰਵਿਸ ਡਿਲੀਵਰੀ ਦੀ ਗੱਲ ਕਰੀਏ ਸਰਕਾਰ ਵੱਲੋਂ, ਤਾਂ ਲੋਕਾਂ ਨੂੰ ਘਰੇ ਬੈਠਿਆਂ ਸਾਰੀਆਂ ਸਰਵਿਸਿਜ਼ ਮਿਲਣ ਲੱਗ ਪਈਆਂ ਇੰਟਰਨੈਟ ਜ਼ਰੀਏ। ਸੋ ਇਹ ਤਾਂ ਹੈਗਾ ਇੰਟਰਨੈਟ ਦਾ ਸਦਉਪਯੋਗ, ਉਹਦਾ ਚੰਗਾ ਯੋਗ। ਜੇ ਹੁਣ ਉਹਦੇ ਮਿਸਯੂਜ਼ ਦੀ ਗੱਲ ਕਰੀਏ ਤਾਂ ਉਹਦਾ ਤਾਂ ਫਿਰ ਕੋਈ ਅੰਤ ਹੀ ਨਹੀਂ ਹੈ, ਕਿਸੇ ਵੀ ਟੈਕਨੋਲੋਜੀ ਨੂੰ ਮਿਸਯੂਜ਼ ਕੀਤਾ ਜਾ ਸਕਦਾ।
ਬਿਲਕੁਲ
ਲੇਕਿਨ ਲੋੜ ਹੈ ਉਹਦੇ ਬਾਰੇ ਅਵੇਅਰ ਹੋਣ ਦੀ ਕਿ ਮਿਸਯੂਜ਼ ਤੋਂ ਕਿਵੇਂ ਅਸੀਂ ਬਚਣਾ, ਕੋਈ ਅਸੀਂ ਵਿਕਟਿਮ ਨਾ ਬਣੀਏ ਕਿਸੇ ਸਾਈਬਰ ਕ੍ਰਾਈਮ ਦੇ, ਉਹਦੇ ਵਾਸਤੇ ਸਾਨੂੰ ਕੀ ਕੀ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ
ਜਿਵੇਂ ਹੁਣ ਤੁਸੀਂ ਗੱਲ ਕੀਤੀ ਕਿ ਡੀਪ ਫੇਕ, ਅੱਜ AI ਦੀ ਗੱਲ ਕੀਤੀ, ਅੱਜ ਕੱਲ੍ਹ ਇੱਕ ਨਵੀਂ ਟੈਕਨੋਲੋਜੀ ਹੈ ਜਿਹਨੂੰ ਆਪਾਂ ਡੀਪ ਫੇਕ ਦੇ ਨਾਮ ਨਾਲ ਜਾਣਦੇ ਹਾਂ।
ਜੀ।
ਉਹ ਕਿਸੇ ਦਾ ਵੀ ਚਿਹਰਾ ਲਗਾ ਕੇ, not just photo, ਉਹ ਰਨਿੰਗ ਵੀਡੀਓ ਬਣਾ ਦਿੰਦੇ ਨੇ ਬਿਲਕੁਲ ਫੇਕ, ਉਹਨੂੰ ਆਪਾਂ ਡੀਪ ਫੇਕ ਦੇ ਨਾਮ ਨਾਲ ਜਾਣਦੇ।
ਬਿਲਕੁਲ ਬਿਲਕੁਲ
ਆਲਰੇਡੀ ਮੈਂ I think ਇੱਕ ਵਾਰੀ ਪਹਿਲਾਂ ਵੀ ਕਿਤੇ ਇਹਦੇ ਬਾਰੇ ਚਰਚਾ ਹੋਈ ਸੀਗੀ।
ਜੀ।
ਸੋ ਇਹ ਲੋਕਾਂ ਦੇ ਵਾਸਤੇ, ਲੋਕਾਂ ਨੂੰ ਮਤਲਬ ਮੂਰਖ ਬਣਾਉਣ ਲਈ ਜਾਂ ਉਹਨਾਂ ਨੂੰ ਮਤਲਬ ਕਰਨ ਵਾਸਤੇ, ਦੂਜੇ ਪਾਸੇ ਉਹਨਾਂ ਦਾ ਦਿਮਾਗ ਸੈੱਟ ਕਰਨ ਵਾਸਤੇ ਬੜਾ ਇੱਕ ਕਹਿ ਲਓ ਵੀ ਇੰਪੋਰਟੈਂਟ ਟੂਲ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ ਹੈ।
ਬਿਲਕੁਲ।
ਸੋ ਲੋੜ ਹੈ ਇਹ ਵੀ ਲੋਕੀ ਥੋੜ੍ਹੇ ਜਿਹੇ ਸਤਰਕ ਰਹਿਣ, ਥੋੜ੍ਹੇ ਜਿਹੇ ਸਾਵਧਾਨ ਹੋ ਕੇ ਰਹਿਣ, ਹਰ ਇੱਕ ਚੀਜ਼ ਨੂੰ ਪਹਿਲਾਂ ਵੈਰੀਫਾਈ ਕਰਨ। ਖਾਸ ਤੌਰ 'ਤੇ ਜੋ ਕਿਸੇ ਅਨਨੋਨ ਬੰਦੇ ਵੱਲੋਂ ਜਾਂ ਅਨਨੋਨ ਨੰਬਰ ਵੱਲੋਂ ਕੋਈ ਵੀ ਇਨਫੋਰਮੇਸ਼ਨ ਆ ਰਹੀ ਹੈ, ਉਹਨੂੰ ਜ਼ਰੂਰ ਇੱਕ ਵਾਰੀ ਡਬਲ ਚੈੱਕ ਕਰ ਲੈਣਾ ਚਾਹੀਦਾ। ਤਾਂ ਮੈਂ ਸਮਝਦਾ ਵੀ ਇਹ ਇੱਕ ਛੋਟਾ ਜਿਹਾ ਸਟੈਪ ਸਾਈਬਰ ਸਿਕਿਉਰਿਟੀ ਦੇ ਡਾਇਰੈਕਸ਼ਨ ਦੇ ਵਿੱਚ ਲੋਕਾਂ ਦੇ ਵੱਲੋਂ ਆਪ ਜਿਹੜਾ ਪੁੱਟਿਆ ਜਾ ਸਕਦਾ ਹੈ ਸਟੈਪ, ਇਹ ਉਹ ਸਾਬਿਤ ਹੋ ਸਕਦਾ।
ਠੀਕ ਹੈ, ਤੁਹਾਡੇ ਕੋਲੋਂ ਪੁੱਛਾਂਗੇ ਵੀ ਤੁਹਾਡੇ ਤੱਕ ਅਪਰੋਚ ਕਿਸ ਤਰ੍ਹਾਂ ਕਰਨ ਜਿਹੜੇ ਸਾਈਬਰ ਕ੍ਰਾਈਮ ਹੈ, ਬਿਲਕੁਲ ਪੁੱਛਾਂਗੇ, ਲੇਕਿਨ ਮੈਂ ਗੱਲ ਕਰਾਂਗਾ ਪ੍ਰਭਾਵ। ਦੇਖੋ, ਪ੍ਰਭਾਵ ਇਹੀ ਤਾਂ ਹੈ ਨਹੀਂ ਵੀ ਫਾਈਨੈਂਸ਼ੀਅਲੀ ਮੈਨੂੰ ਲਾਸ ਹੋ ਗਿਆ, ਕੱਲਾ ਇਹੀ ਪ੍ਰਭਾਵ ਤਾਂ ਹੈ ਨਹੀਂ, ਉਹਦੇ ਨਾਲ ਹੋਰ ਕਿਹੜੇ ਪ੍ਰਭਾਵ ਪਾਉਂਦੇ?
ਬਿਲਕੁਲ ਜੀ।
ਜਦੋਂ ਕੱਲਾ ਮੇਰਾ ਫਾਈਨਾਂਸ ਗਿਆ, ਮੈਂ ਸਾਡੀ ਇੱਕ ਐਗਜ਼ਾਮਪਲ ਹੈ ਵੀ ਸਾਡੇ ਇੱਥੋਂ ਹੀ 58 ਲੱਖ ਰੁਪਇਆ ਮਤਲਬ ਇੱਕ ਐਸੇ ਤਰ੍ਹਾਂ ਸਾਈਬਰ ਟੈਰਰ ਦਾ ਸ਼ਿਕਾਰ ਹੋ ਕੇ ਇੱਕ ਵਿਅਕਤੀ ਗਵਾ ਲੈਂਦਾ ਹੈ। ਰਿਟਾਇਰਮੈਂਟ ਦੇ ਉੱਤੇ ਮਿਲੇ ਪੈਸੇ ਉਹ ਲਗਭਗ ਸਾਰੇ ਦੇ ਸਾਰੇ ਗਵਾ ਦਿੰਦਾ ਹੈ।
ਜੀ।
ਉਹ ਕੱਲਾ ਪ੍ਰਭਾਵਿਤ ਨਹੀਂ ਹੋਇਆ, ਉਹਦਾ ਪੂਰਾ ਪਰਿਵਾਰ ਪ੍ਰਭਾਵਿਤ ਹੋ ਗਿਆ।
ਪਰਿਵਾਰ।
ਬੜੇ ਸੁਪਨੇ ਉਸਨੇ ਸੋਚੇ ਸੀ ਵੀ ਮੈਂ ਰਿਟਾਇਰਡ ਹੋ ਕੇ ਮਕਾਨ ਲਵਾਂਗਾ, ਬੇਟੀ ਦੀ ਸ਼ਾਦੀ ਕਰਾਂਗਾ ਜਾਂ ਇਹ ਕਰਾਂਗਾ, ਉਹ ਸਾਰੇ ਸੁਪਨੇ ਉਹਦੇ ਧੂਮਲ ਹੋ ਗਏ। ਉਹਦੇ ਨਾਲ ਕੀ ਹੋਇਆ? ਮਕਾਨ ਦਾ ਸੁਪਨਾ ਖਤਮ ਹੋ ਗਿਆ, ਬੇਟੀ ਦੀ ਸ਼ਾਦੀ ਪ੍ਰਭਾਵਿਤ ਹੋ ਗਈ, ਬੱਚੇ ਦੀ ਪੜ੍ਹਾਈ ਪ੍ਰਭਾਵਿਤ ਹੋ ਗਈ ਜਿਨ੍ਹਾਂ ਨੇ ਡਿਗਰੀ ਜਾਂ ਹੋਰ ਕੁਝ ਕਰਾਉਣਾ ਹੋਣਾ। ਵੀ ਇਹ ਪ੍ਰਭਾਵ ਕਿੱਥੇ ਕਿੱਥੇ ਪੈ ਸਕਦੇ ਨੇ, ਕੀ ਕੀ ਪ੍ਰਭਾਵ ਨੇ ਜਿਹੜੇ ਸ਼ਿਕਾਰ ਹੋ ਜਾਂਦੇ ਨੇ ਉਹਨਾਂ ਦੇ?
ਦੇਖੋ, ਸਭ ਤੋਂ ਬੜਾ ਪ੍ਰਭਾਵ ਤਾਂ ਉਹਨਾਂ ਦੇ ਦਿਮਾਗ ਤੇ ਹੁੰਦਾ।
ਜੀ
ਜਦੋਂ ਦਿਮਾਗ ਨੂੰ ਹਿੱਟ ਹੋ ਗਿਆ ਤੇ ਫਿਜ਼ੀਕਲੀ ਵੀ ਹੋ ਗਿਆ, ਉਹਦੇ ਨਾਲ ਬਾਕੀ ਪਰਿਵਾਰ ਨੂੰ ਵੀ ਡਰ ਪੈਦਾ ਹੋ ਜਾਂਦਾ, ਉਹ ਵੀ ਡਰ ਜਾਂਦੇ ਨੇ।
ਜੀ
ਦੇਖੋ, ਜਿਹੜਾ 58 ਲੱਖ ਰੁਪਏ ਚਲਾ ਗਿਆ ਜੀ, ਸਾਰੀ ਉਮਰ ਦੀ ਕਮਾਈ ਖਤਮ ਹੋ ਗਈ, ਉਹ ਤਾਂ ਖਤਮ ਹੋ ਗਿਆ।
ਬਿਲਕੁਲ
ਬਟ ਇਹਨਾਂ ਚੀਜ਼ਾਂ ਤੱਕ ਪਹੁੰਚਣ ਤੋਂ ਪਹਿਲਾਂ ਅਗਰ ਛੋਟੀਆਂ ਛੋਟੀਆਂ ਆਪਾਂ ਗੱਲਾਂ ਦਾ ਧਿਆਨ ਰੱਖ ਲਈਏ ਤੇ ਮੈਨੂੰ ਲੱਗਦਾ ਇਸ ਸਟੈਪ ਤੱਕ ਆਉਣ ਦੀ ਲੋੜ ਹੀ ਨਹੀਂ ਪਈ। ਅਸੀਂ ਕਿਉਂ ਇਸ ਸਟੈਪ ਤੱਕ ਪਹੁੰਚਦੇ ਨੇ? ਕਿਉਂਕਿ ਆਪਾਂ ਨੂੰ ਸਮਝ ਨਹੀਂ ਹੈ।
ਬਿਲਕੁਲ
ਫੋਰ ਐਗਜ਼ਾਮਪਲ, ਤੁਸੀਂ ਆਪਣਾ ਇੱਕ ਈਮੇਲ ਅਕਾਊਂਟ ਬਣਾਉਂਦੇ ਹੋ, ਜੀਮੇਲ ਤੇ ਅਕਾਊਂਟ ਫੋਰ ਐਗਜ਼ਾਮਪਲ ਬਣਾ ਰਿਹਾ, ਇੱਕ ਜਗ੍ਹਾ ਹੈ ਜਿਹਨੂੰ ਅਸੀਂ ਡਾਰਕ ਵੈਬ ਬੋਲਦੇ ਹਾਂ, ਜਿੱਥੇ ਸਾਰੇ ਹੈਕਰ ਬੈਠੇ ਆਪਣਾ ਗਲਤ ਕੰਮ ਕਰ ਰਹੇ ਨੇ।
ਜੀ ਜੀ।
ਹੁਣ ਗੂਗਲ ਸਾਨੂੰ ਇੱਕ ਫੈਸਿਲਿਟੀ ਦਿੰਦਾ ਹੈ ਕਿ ਤੁਸੀਂ ਇਸ ਡਾਰਕ ਵੈਬ ਦੇ ਉੱਤੇ ਤੁਹਾਡੇ ਕਦੋਂ ਕਦੋਂ ਈਮੇਲ ਅਕਾਊਂਟ ਯੂਜ਼ ਹੋ ਰਿਹਾ, ਕਿੰਨੇ ਕਦੋਂ ਕਿਸ ਜਗ੍ਹਾ ਤੇ ਕੀਤਾ ਆ, ਉਹ ਫੈਸਿਲਿਟੀ ਦਿੰਦਾ। ਪਰ ਸਾਨੂੰ ਪਤਾ ਨਹੀਂ, ਅਸੀਂ ਜੀਮੇਲ ਅਕਾਊਂਟ 'ਚ ਜਾਂਦੇ ਆ, ਉਹਨੂੰ ਈਮੇਲ ਨੂੰ ਖੋਲ੍ਹਦੇ ਆ ਔਰ ਚਲੇ ਜਾਂਦੇ ਆ। ਲੇਕਿਨ ਉਹਦੇ ਅੰਦਰ ਇੱਕ ਆਪਸ਼ਨ ਹੈ, ਮੈਂ ਲਿਖਵਾ ਰਿਹਾ, ਸਿਕਿਉਰਿਟੀ। ਸਿਕਿਉਰਿਟੀ ਦੇ ਅੰਦਰ ਤੁਸੀਂ ਜਾਓਗੇ, ਦੋ ਆਪਸ਼ਨਸ ਔਨ ਕਰ ਲਈਓ। ਇੱਕ ਤਾਂ ਉਹਦੇ ਅੰਦਰ ਆਪਸ਼ਨ ਹੈ ਇਨਹਾਂਸ ਵੈਬ ਬਰਾਊਜ਼ਿੰਗ ਦੀ, ਔਰ ਦੂਸਰੀ ਆਪਸ਼ਨ ਤੁਸੀਂ ਇਨੇਬਲ ਕਰਕੇ ਦੇਖ ਸਕਦੇ ਹੋ ਕਿ ਤੁਹਾਡਾ ਜਿਹੜਾ ਈਮੇਲ ਅਕਾਊਂਟ ਹੈ ਉਹ ਡਾਰਕ ਵੈਬ ਤੇ ਕਿੱਥੇ ਕਿੱਥੇ ਯੂਜ਼ ਹੋਇਆ, ਤੇ ਉਸ ਆਪਸ਼ਨ ਦਾ ਨਾਮ ਹੈ ਡਾਰਕ ਵੈਬ ਇਨੇਬਲ। ਉਹਨੂੰ ਤੁਸੀਂ ਸਟਾਰਟ ਕਰ ਲਈਓ, ਤੁਸੀਂ ਦੇਖੋਗੇ ਕਿ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ। ਦੂਸਰਾ, ਅੱਛੇ ਐਂਟੀਵਾਇਰਸਸ ਯੂਜ਼ ਕਰੋ। ਅਸੀਂ ਪੈਸੇ ਵਾਲੇ ਐਂਟੀਵਾਇਰਸ ਵਾਲੇ ਤੋੜਦੇ ਆ ਜਾਂ ਫ੍ਰੀ ਵਾਲੇ ਤੋੜਦੇ ਆ। ਮਾਈਕਰੋਸਾਫਟ ਸਾਨੂੰ ਇਨਬਿਲਡ ਡਿਫੈਂਡਰ ਦਿੰਦਾ, ਮਾਈਕਰੋਸਾਫਟ ਸਾਨੂੰ MRT ਇੱਕ ਇਨਬਿਲਡ ਸੌਫਟਵੇਅਰ ਪ੍ਰੋਵਾਈਡ ਕਰਦਾ ਐਂਟੀਵਾਇਰਸ, ਜਿਹਦੇ ਨਾਲ ਅਸੀਂ ਇਹ ਚੀਜ਼ਾਂ ਤੋਂ ਬਚ ਸਕਦੇ ਹਾਂ। ਪਾਸਵਰਡ ਡੇਲੀ ਰੂਟੀਨ ਚ 15-20 ਦਿਨਾਂ ਚ ਆਪਣੇ ਪਾਸਵਰਡ, ਕੰਪਲੈਕਸ ਪਾਸਵਰਡ ਇਹ ਬਦਲਦੇ ਰਹੋ। ਮੈਨੂੰ ਲੱਗਦਾ ਸਰ ਇੰਨੀ ਦੂਰ ਤੱਕ ਜਾਣ ਦੀ ਲੋੜ ਹੀ ਨਹੀਂ। ਛੋਟੀਆਂ ਛੋਟੀਆਂ ਜਿਹੜੀਆਂ ਅਣਗਹਿਲੀਆਂ ਸੀ ਸਾਨੂੰ ਕੰਮ ਖਰਾਬ ਕਰਦੀਆਂ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਸਰ ਵੀ ਅਸੀਂ ਲੋਕ ਇੰਟਰਨੈਟ ਤਾਂ ਯੂਜ਼ ਕਰਦੇ ਹਾਂ, ਅਸੀਂ ਫੈਸਿਲਿਟੀ ਸਾਰੀ ਯੂਜ਼ ਕਰਦੇ ਹਾਂ, ਲੇਕਿਨ ਯੂਜ਼ ਕਿਸ ਤਰ੍ਹਾਂ ਕਰਨੀ ਹੈ ਉਹ ਸਾਨੂੰ ਨਹੀਂ ਪਤਾ ਲੱਗਦਾ।
ਜੀ ਹਾਂਜੀ, ਤੁਹਾਡੇ ਕੋਲ ਸਾਰੀਆਂ ਫੈਸਿਲਿਟੀ ਦਿੰਦੀ ਹੈ, ਸੌਫਟਵੇਅਰ ਦਿੰਦਾ ਆ, ਬਟ ਅਸੀਂ ਉਹਨਾਂ ਨੂੰ ਸਮਝਦੇ ਨਹੀਂ ਆ, ਅਸੀਂ ਸਿਰਫ ਉਹਨੂੰ ਯੂਜ਼ ਕਰਦੇ ਆ ਔਰ ਚਲੇ।
ਜੀ ਜੀ
ਫੋਰ ਐਗਜ਼ਾਮਪਲ, ਮੈਂ ਟਰੂ ਕਾਲਰ ਐਗਜ਼ਾਮਪਲ ਦਿੰਦਾ ਸੌਫਟਵੇਅਰ ਦੀ।
ਜੀ।
ਆਪਾਂ ਬੜਾ ਕੰਫਰਟੇਬਲ ਉਹਨੂੰ ਯੂਜ਼ ਕਰਦੇ ਆ, ਫ੍ਰੀ ਆਫ ਕੋਸਟ ਦੀ, ਸਾਨੂੰ ਪਤਾ ਲੱਗ ਰਿਹਾ ਕਿੱਥੋਂ ਕਾਲ ਆ ਰਹੀ ਆ, ਪਰ ਸਾਨੂੰ ਟੈਕਨੀਕਲੀ ਨਹੀਂ ਪਤਾ ਕਿ ਉਹਨੇ ਸਾਡਾ ਸਾਰਾ ਡੇਟਾ ਸੈਟ, ਕੰਟੈਕਟ ਨੰਬਰ ਆਪਣੇ ਕੋਲ ਲੈ ਲਏ।
ਬਿਲਕੁਲ।
ਔਰ ਇਹਨਾਂ ਕੰਟੈਕਟ, ਇੱਕ ਹੋਰ ਬਹੁਤ ਜ਼ਿਆਦਾ ਇੰਪੋਰਟੈਂਟ ਸਰ, ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਤੁਸੀਂ ਬੜੇ ਆਰਾਮ ਨਾਲ ਆਪਣਾ ਆਧਾਰ ਕਾਰਡ ਜਾਂਦੇ ਹੋ ਪ੍ਰਿੰਟ ਕਰਾਉਣ, ਸਕੈਨ ਕਰਾਉਣ, ਉਹ ਕਹਿੰਦਾ ਜੀ ਮੈਨੂੰ ਆਪਣਾ ਆਧਾਰ ਕਾਰਡ ਦੇ ਦਿਓ, ਤੁਸੀਂ ਉਹਨੂੰ ਆਧਾਰ ਕਾਰਡ ਕਾਪੀ ਕਰਕੇ ਦਿੰਦੇ ਹੋ ਜਾਂ WhatsApp ਕਰ ਦਿੰਦੇ ਹੋ, ਉਹਦਾ ਸੋਚਿਆ ਨਹੀਂ ਕਿ ਉਹਦਾ ਹੋਣਾ ਕੀ ਆ।
ਬਿਲਕੁਲ। ਹੂੰ
ਅਗਲੀ ਵਾਰ ਜਦੋਂ ਵੀ ਤੁਸੀਂ ਆਧਾਰ ਕਾਰਡ ਦਿਓ, ਉਹਨੂੰ ਮਾਸਕ ਆਧਾਰ ਕਾਰਡ ਦਿਓ। ਇਹ ਸਾਨੂੰ ਗਵਰਨਮੈਂਟ ਆਫ ਇੰਡੀਆ, ਜਿੱਥੋਂ ਅਸੀਂ ਆਧਾਰ ਕਾਰਡ ਡਾਊਨਲੋਡ ਕਰਦੇ ਹਾਂ, ਉੱਥੇ ਹੀ ਇੱਕ ਫੈਸਿਲਿਟੀ ਮਿਲਦੀ ਆ, ਡਾਊਨਲੋਡ ਮਾਸਕ ਆਧਾਰ ਕਾਰਡ। ਉਹ ਸਿਰਫ ਤੁਹਾਡੇ ਚਾਰ ਡਿਜਿਟ ਲਾਸਟ ਦੇ ਨਜ਼ਰ ਆਉਣਗੇ, ਬਾਕੀ ਸਾਰੇ ਕ੍ਰਾਸ ਹੋ ਜਾਣਗੇ। ਤੁਸੀਂ ਪੂਰੇ ਇੰਡੀਆ 'ਚ ਉਹਨੂੰ ਕਿਤੇ ਵੀ ਯੂਜ਼ ਕਰਦੇ ਹੋ, ਅਥੈਂਟੀਕੇਟਡ ਹੈ, ਲੇਕਿਨ ਸਾਨੂੰ ਪਤਾ ਹੀ ਨਹੀਂ। ਅਸੀਂ ਆਪਣਾ ਓਰੀਜਨਲ ਜਿਹਦੇ 'ਚ ਪੂਰੇ ਨੰਬਰ ਲਿਖੇ ਉਹ ਆਧਾਰ ਕਾਰਡ ਕਿਸੇ ਇੱਕ ਅੱਧੇ ਦੇ ਬੰਦੇ ਨੂੰ ਫੜਾ ਕੇ ਆਉਂਦੇ ਆ ਜਿਹਨੂੰ ਪਤਾ ਨਹੀਂ।
ਜੀ,
ਉਹਨਾਂ 'ਚੋਂ ਬਜ਼ੁਰਗ ਵੀ ਹੋ ਸਕਦੇ ਆ, ਉਹਨਾਂ 'ਚ ਸਾਡੀਆਂ ਭੈਣਾਂ ਵੀ ਹੋ ਸਕਦੀਆਂ, ਸਾਡੀਆਂ ਮਾਤਾਵਾਂ ਵੀ ਹੋ ਸਕਦੀਆਂ, ਸਾਡੇ ਬੱਚੇ ਵੀ ਹੋ ਸਕਦਾ, ਸਾਡਾ ਯੂਥ ਵੀ ਹੋ ਸਕਦਾ। ਅਗਰ ਅਸੀਂ ਉਹ ਆਧਾਰ ਕਾਰਡ ਮਾਸਕ ਆਧਾਰ ਕਾਰਡ 'ਚ ਲੈ ਆਈਏ ਤੇ ਅਸੀਂ ਆਰਾਮ ਨਾਲ ਬਚ ਸਕਦੇ ਹਾਂ।
ਆਰਾਮ ਨਾਲ ਬਚ ਸਕਦੇ। ਬਹੁਤ ਸਾਰੀਆਂ ਤਾਂ ਆਧਾਰ ਕਾਰਡ ਦੇ ਰਿਲੇਟਡ ਜਿਹੜੀਆਂ ਉਹ ਹੋ ਜਾਂਦੀਆਂ ਐਕਟੀਵਿਟੀ।
ਡਾਟਾ ਉੱਥੇ ਹੀ ਨਿਕਲਣਾ ਸਰ ਸਾਰਾ।
ਓਕੇ ਸਰ, ਇਹ ਬਿਲਕੁਲ ਇਹਨਾਂ ਦੀ ਗੱਲਾਂ ਕਈ ਸਹੀ ਨੇ।
ਜੀ
ਮੈਂ ਫੋਨ ਕਾਲ ਦੀ ਵੀ ਗੱਲ ਕਰਾਂ, ਕਿਉਂਕਿ ਆਧਾਰ ਕਾਰਡ ਫੋਨ ਕਾਲ ਵਾਲਿਆਂ ਤਾਂ ਲੋੜ ਨਹੀਂ ਹੈਗੀ, ਅਸੀਂ ਆਪ ਜਾਂਦੇ ਹਾਂ, ਉਹਦੇ ਅਕਾਊਂਟ 'ਚ ਪੈਸੇ ਪਾ ਕੇ ਆ ਜਾਂਦੇ ਹਾਂ।
ਜੀ।
ਲੇਕਿਨ ਸਰ, ਇਹ ਮੈਂ ਪੁੱਛਣਾ ਚਾਹਾਂਗਾ ਵੀ ਜੇ ਕੋਈ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ ਤਾਂ ਉਹ ਇੱਕ ਤਾਂ ਤੁਸੀਂ ਆਪਣੀ ਦਿੱਤੀ ਹੋਈ ਹੈ ਵੀ ਤੁਸੀਂ ਆਹ ਸਾਈਬਰ ਕ੍ਰਾਈਮ ਦੀ ਸਾਡਾ ਨੰਬਰ ਹੈਗਾ, ਇਹਦੇ ਤੇ ਹੋਰ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ ਹੈ ਤਾਂ ਕਿ ਉਹ ਕਿਤੇ ਨਾ ਕਿਤੇ, ਅੱਛਾ ਜੇ ਕੰਟੈਕਟ ਕਰ ਲੈਂਦਾ ਹੈ ਤਾਂ ਜਿਸ ਤਰ੍ਹਾਂ ਸਾਡੇ ਇੱਕ ਕਾਲਰ ਨੇ ਕਿਹਾ ਵੀ ਮੇਰੇ ਪੈਸੇ ਵਾਪਸ ਆ ਗਏ, ਵੀ ਉਹਦਾ ਕੀ ਪ੍ਰੋਸੀਜਰ ਹੈ, ਕਿੰਨੇ ਕੁ ਪੈਸੇ ਵਾਪਸ ਆ ਜਾਂਦੇ ਨੇ, ਸਾਰੇ ਆ ਜਾਂਦੇ ਨੇ ਜਾਂ ਕੁਝ ਪਾਰਸ਼ੀਅਲ ਆਉਂਦੇ ਨੇ, ਵੀ ਇਸ ਤਰ੍ਹਾਂ ਕੀ ਪ੍ਰੋਸੀਜਰ ਹੋਵੇ ਵੀ ਉਹਦੇ ਪੈਸੇ ਵਾਪਸ ਆ ਜਾਣ?
ਦੇਖੋ, ਜਿੱਥੋਂ ਤੱਕ ਫਾਈਨੈਂਸ਼ੀਅਲ ਆਨਲਾਈਨ ਫਰਾਡਸ ਦੀ ਗੱਲ ਹੈ, ਉਹਦੇ 'ਚ ਸਭ ਤੋਂ ਪਹਿਲਾਂ ਮੈਂ ਸਮਝਦਾ ਵੀ ਦਰਸ਼ਕਾਂ ਨੂੰ ਇਹ ਚੀਜ਼ ਧਿਆਨ ਰੱਖਣੀ ਚਾਹੀਦੀ ਹੈ ਵੀ ਕਿਸੇ ਵੀ ਤਰ੍ਹਾਂ ਦਾ ਕੋਈ OTP ਹੈ, ਉਹ ਨਾ ਫੋਨ ਦੇ ਜ਼ਰੀਏ, ਨਾ ਮੈਸੇਜ ਦੇ ਜ਼ਰੀਏ, ਨਾ ਈਮੇਲ ਦੇ ਜ਼ਰੀਏ ਕਿਸੇ ਨਾਲ ਸ਼ੇਅਰ ਨਹੀਂ ਕਰਨਾ।
ਜੀ ਜੀ ਜੀ,
ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਕੋਈ ਵੀ ਫਰਾਡ ਹੈ, ਮੁੱਖ ਤੌਰ 'ਤੇ ਕੁਝ ਐਕਸੈਪਸ਼ਨਸ ਹੈਗੀਆਂ ਨੇ, ਲੇਕਿਨ ਕੋਈ ਵੀ ਜਿਹੜਾ ਫਾਈਨੈਂਸ਼ੀਅਲ ਫਰਾਡ ਹੈ ਉਹ ਮੁੱਖ ਤੌਰ 'ਤੇ ਸ਼ੁਰੂ ਉੱਥੋਂ ਹੀ ਹੁੰਦਾ ਹੈ ਕਿ ਜਦੋਂ ਅਸੀਂ OTP share ਕਰਦੇ ਹਾਂ।
ਬਿਲਕੁਲ।
ਤਾਂ OTP ਨਾ ਮੈਸੇਜ ਜ਼ਰੀਏ, ਨਾ ਫੋਨ ਕਾਲ ਦੇ ਜ਼ਰੀਏ ਅਤੇ ਨਾ ਹੀ ਈਮੇਲ ਦੇ ਜ਼ਰੀਏ ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਪਹਿਲੀ ਗੱਲ।
ਜੀ।
ਪ੍ਰੀਵੈਂਸ਼ਨ ਜਿਹਨੂੰ ਕਹਿੰਦੇ ਆ, that is the best ਉਹਦੀ ਰਿਕੋਰਸ।
ਬਿਲਕੁਲ।
ਲੇਕਿਨ ਅਨਫੋਰਚੂਨੇਟਲੀ ਅਗਰ ਹੋ ਜਾਂਦੀ ਹੈ ਕਿਸੇ ਨਾਲ ਇਸ ਤਰ੍ਹਾਂ ਦੀ ਕੋਈ ਔਨਲਾਈਨ ਠੱਗੀ, ਕੋਈ ਫਾਈਨੈਂਸ਼ੀਅਲ ਫਰਾਡ, ਤਾਂ ਸਭ ਤੋਂ ਪਹਿਲਾਂ within 24 hours of that fraud ਆਪਣੇ ਕੰਸਰਨਡ ਬੈਂਕ ਨੂੰ ਤੁਸੀਂ ਰਿਟਨ ਦੇ ਵਿੱਚ ਈਮੇਲ ਕਰਨੀ ਹੈ।
ਜੀ।
ਇਹ ਪਹਿਲਾ ਸਟੈਪ ਹੈ। ਉਹਦੇ ਨਾਲ ਕੀ ਹੈ ਕਿ ਬੈਂਕ is bound, ਅਗਰ ਤੁਸੀਂ OTP share ਨਹੀਂ ਕੀਤਾ ਤਾਂ bank is bound to refund the entire money ਤੁਹਾਡੇ ਅਕਾਊਂਟ ਦੇ ਵਿੱਚ ਵਾਪਸ।
ਜੀ।
ਲੇਕਿਨ ਜ਼ਰੂਰੀ ਹੈ ਕਿ
ਸੋ ਦੋਸਤੋ, ਮੇਰੇ ਖਿਆਲ ਇਹ ਬੜੇ ਧਿਆਨ ਨਾਲ ਸੁਣਨ ਵਾਲੀਆਂ ਗੱਲਾਂ ਹੈਗੀਆਂ ਵੀ ਤੁਸੀਂ ਅਗਰ ਇਸ ਫਰਾਡ ਦਾ ਸ਼ਿਕਾਰ ਹੋ ਜਾਂਦੇ ਹੋ ਤਾਂ ਉਹਨੂੰ ਬਚਣਾ ਕਿਵੇਂ ਹੈ। ਡੀਆਈਜੀ ਸਾਹਿਬ ਬੜੇ ਬਰੀਫਲੀ ਇਹ ਸਮਝਾ ਰਹੇ ਨੇ ਵੀ ਸਭ ਤੋਂ ਪਹਿਲਾ ਸਟੈਪ ਜਿਹੜਾ ਹੈ, ਤੁਸੀਂ ਆਪਣੇ ਬੈਂਕ ਨੂੰ ਦੱਸਣਾ ਹੈ। ਅਗਰ ਤੁਸੀਂ OTP share ਨਹੀਂ ਕੀਤਾ ਤੇ ਤੁਸੀਂ ਉਸ ਫਰਾਡ ਦਾ ਸ਼ਿਕਾਰ ਹੋ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ 24 ਘੰਟੇ ਦੇ ਅੰਦਰ ਅੰਦਰ ਜੀਮੇਲ ਜਾਂ ਈਮੇਲ ਜਾਂ ਪਰਸਨਲੀ ਜਾ ਕੇ ਬੈਂਕ ਨੂੰ ਐਪਲੀਕੇਸ਼ਨ ਦੇਣੀ ਹੈ ਕਿ ਤੁਸੀਂ ਫਰਾਡ ਦਾ ਸ਼ਿਕਾਰ ਹੋ ਚੁੱਕੇ ਹੋ। ਫਿਰ ਅਗਲੀ ਕਾਰਵਾਈ ਕਿਸ ਤਰ੍ਹਾਂ ਹੋਣੀ ਹੈ, ਉਹ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਕਿਉਂਕਿ ਇਹ ਜਿਹੜੀ ਆਹ ਗੱਲਾਂ ਹੈਗੀਆਂ ਨੇ ਇਹ ਤੁਹਾਨੂੰ ਬਹੁਤ ਵੱਡੇ ਫਰਾਡ ਤੋਂ ਬਚਾ ਸਕਦੀਆਂ ਨੇ, ਤੁਹਾਡੇ ਪੈਸੇ ਜਾਂ ਹੋਰ ਚੀਜ਼ਾਂ ਜੋ ਗਈਆਂ ਨੇ ਉਹਨਾਂ ਨੂੰ ਵਾਪਸ ਲਿਆ ਸਕਦੀਆਂ ਨੇ। ਕੀ?
ਜੀ, ਸੋ 24 ਘੰਟਿਆਂ ਦੇ ਅੰਦਰ ਅੰਦਰ ਬੈਂਕ ਨੂੰ ਈਮੇਲ ਜਾਂ ਜਿਵੇਂ ਤੁਸੀਂ ਦੱਸਿਆ ਲਿਖਤੀ ਐਪਲੀਕੇਸ਼ਨ ਜਾ ਕੇ, ਮਤਲਬ ਉਹਨਾਂ ਨੂੰ ਨੋਟੀਫਾਈ ਕਰਨਾ ਜ਼ਰੂਰੀ ਹੈ 24 ਘੰਟਿਆਂ ਦੇ ਵਿੱਚ ਵਿੱਚ ਕਿ ਮੇਰੇ ਨਾਲ ਇਹ ਫਰਾਡ ਹੋਇਆ। ਬੈਂਕ ਬਾਉਂਡ ਹੈ ਉਸ ਤੋਂ ਬਾਅਦ ਉਹ ਤੁਹਾਡਾ ਜਿਹੜਾ ਅਮਾਉਂਟ ਗਿਆ ਤੁਹਾਡੇ ਅਕਾਊਂਟ ਦੇ ਵਿੱਚ ਵਾਪਸ ਪਾਉਣ ਵਾਸਤੇ। ਅਮੂਮਨ ਹੁੰਦਾ ਕੀ ਹੈ ਕਿ ਅਸੀਂ ਕੋਈ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਸਲਾਹ ਕਰਨ ਲੱਗ ਪੈਂਦੇ ਹਾਂ ਜਾਂ ਪੁੱਛਣ ਲੱਗ ਪੈਂਦੇ ਹਾਂ ਕਲੈਰੀਫਿਕੇਸ਼ਨ ਕਿ ਮੇਰੇ ਨਾਲ ਇੱਦਾਂ ਹੋ ਗਿਆ, ਅਸੀਂ ਟਾਈਮ ਸਿਰ ਬੈਂਕ ਨੂੰ ਜਾ ਕੇ ਇਨਫੋਰਮ ਨਹੀਂ ਕਰਦੇ। ਜਾਂ ਕਈ ਵਾਰੀ ਅਸੀਂ ਟੈਲੀਫੋਨਿਕਲੀ ਗੱਲ ਕਰਨ ਲੱਗ ਪੈਂਦੇ ਹਾਂ, ਮੰਨ ਲਓ ਬੈਂਕ ਦੇ ਵਿੱਚ ਸਾਡਾ ਕੋਈ ਨੋਨ ਹੈ, ਕੋਈ ਮੈਨੇਜਰ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਕੋਈ ਨਹੀਂ ਅਸੀਂ ਦੇਖ ਲੈਂਦੇ ਹਾਂ, ਉਹਦੇ ਟਾਈਮ ਜ਼ਾਇਆ ਹੋ ਜਾਂਦਾ, ਫਿਰ ਉਹ 24 ਘੰਟਿਆਂ ਦੀ ਲਿਮਿਟ ਨਿਕਲ ਜਾਂਦੀ। ਸੋ ਇਹ ਇੰਪੋਰਟੈਂਟ ਹੈ, 24 ਘੰਟਿਆਂ ਦੇ ਵਿੱਚ ਵਿੱਚ ਬੈਂਕ ਨੂੰ
ਭਾਵੇਂ ਇਹ ਵੀ ਮੈਨੇਜਰ ਸਾਹਿਬ ਜਾਂ ਜਿੰਨਾ ਮਰਜ਼ੀ ਕੋਈ ਜਾਣਦਾ ਹੋਵੇ, ਰਿਟਨ ਦੇ ਵਿੱਚ ਜ਼ਰੂਰ ਉਹਨਾਂ ਕੋਲ ਇਨਫੋਰਮੇਸ਼ਨ।
ਰਿਟਰਨ ਦੇ ਵਿੱਚ 24 ਘੰਟਿਆਂ ਦੇ ਅੰਦਰ ਅੰਦਰ ਜ਼ਰੂਰ ਇੱਕ ਤੁਸੀਂ ਇੰਟੀਮੇਸ਼ਨ ਦੇਣੀ ਵੀ ਮੇਰੇ ਨਾਲ ਇਹ ਫਾਈਨੈਂਸ਼ੀਅਲ ਫਰਾਡ ਹੋ ਗਿਆ।
ਹਾਂ, ਬਿਲਕੁਲ ਬਿਲਕੁਲ।
ਤੇ ਦੂਸਰਾ, ਇੱਕ ਗਵਰਨਮੈਂਟ ਵੱਲੋਂ, ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਟੋਲ ਫ੍ਰੀ ਨੰਬਰ ਹੈ 1930। ਸਾਡੇ ਕਾਲਰ ਨੇ ਥੋੜ੍ਹਾ ਜਿਹਾ ਉਹ ਨੰਬਰ ਗਲਤ ਦੱਸਤਾ, ਉਹਨਾਂ ਨੇ 1903 ਦੱਸਤਾ, ਬਟ ਉਹ ਨੰਬਰ ਹੈ 1930, 1930 ਨੰਬਰ ਹੈ, ਜਿਹੜਾ ਕਿ ਆਲ ਓਵਰ ਦਾ ਕੰਟਰੀ ਇੱਕ ਟੋਲ ਫ੍ਰੀ ਸਾਈਬਰ ਕ੍ਰਾਈਮ ਦੀ ਹੈਲਪਲਾਈਨ ਹੈ।
1903 ਕਹਿਤਾ ਹੈ। ਜੀ ਜੀ
ਕਿਸੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਕੋਈ ਠੱਗੀ ਹੁੰਦੀ ਹੈ ਸਾਈਬਰ ਕ੍ਰਾਈਮ ਦੇ ਰਿਗਾਰਡਿੰਗ, ਕੋਈ ਆਨਲਾਈਨ ਫਰਾਡ ਹੋ ਜਾਂਦਾ, ਉਹ ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣਾ ਉਹ ਜਿਹੜਾ ਵਿਕਟਮ ਹੈ ਜਿਸ ਫਰਾਡ ਦਾ, ਉਹ ਜਿਸ ਕ੍ਰਾਈਮ ਦਾ, ਉਹਨੂੰ ਰਿਪੋਰਟ ਕਰ ਸਕਦਾ।
ਜੀ।
ਇਸ ਤੋਂ ਇਲਾਵਾ ਇੱਕ ਵੈਬਸਾਈਟ ਬਣੀ ਹੋਈ ਹੈ, ਪੋਰਟਲ ਬਣਿਆ ਹੋਇਆ ਹੈ government the, which is called National Cyber Crime Reporting Portal.
Okay
ਉਹਨੂੰ NCRP ਕਹਿੰਦੇ ਹਾਂ ਆਪਾਂ। ਉਹ ਵੀ ਆਨਲਾਈਨ ਤੁਸੀਂ ਅਗਰ ਸਰਚ ਕਰ ਲਓਗੇ ਜਾ ਕੇ NCRP ਤਾਂ ਤੁਹਾਨੂੰ ਉਹਦਾ ਪੋਰਟਲ ਮਿਲ ਜਾਏਗਾ। ਉਸ ਪੋਰਟਲ 'ਤੇ ਜਾ ਕੇ ਆਪਣੇ ਜੋ ਵੀ ਤੁਹਾਡੇ ਨਾਲ ਫਰਾਡ ਹੋਇਆ, ਜੋ ਵੀ ਕ੍ਰਾਈਮ ਹੋਇਆ, ਉਹਦੇ ਬਾਰੇ ਜੋ ਇਨਫੋਰਮੇਸ਼ਨ ਉਹਦੇ 'ਚ ਫਾਰਮੈਟ ਬਣਿਆ ਹੋਇਆ, ਉਸ ਇਨਫੋਰਮੇਸ਼ਨ ਨੂੰ ਉਹਦੇ ਵਿੱਚ ਤੁਸੀਂ ਫਾਰਮੈਟ ਦੇ ਵਿੱਚ ਫਿਲ ਕਰੋਗੇ ਤਾਂ ਉਹ ਤੁਹਾਡੇ ਨਾਲ ਫਿਰ ਤੁਹਾਨੂੰ ਐਕਨੋਲਜਮੈਂਟ ਉਹਦੀ ਆ ਜਾਏਗੀ ਵੀ ਹਾਂ, ਤੁਹਾਡਾ ਜਿਹੜਾ ਇਨਫੋਰਮੇਸ਼ਨ ਉਹ ਰਜਿਸਟਰ ਹੋ ਗਈ ਹੈ।
ਜੀ।
ਤੋ ਇਹ ਇੱਕ ਸੈਕਿੰਡ ਜ਼ਰੀਆ ਹੈ। ਇਸ ਤੋਂ ਇਲਾਵਾ ਜਿਸ ਵੀ ਮੰਨ ਲਓ ਅਗਰ ਮੈਂ ਪੰਜਾਬ ਸਟੇਟ ਦੀ ਗੱਲ ਕਰਾਂ ਤਾਂ ਜਿਹੜੇ ਜ਼ਿਲ੍ਹੇ ਦੇ ਵਿੱਚ ਵੀ ਤੁਸੀਂ ਰਿਹਾਇਸ਼ੀ ਹੋ, ਹਰ ਜ਼ਿਲ੍ਹੇ ਦੇ ਵਿੱਚ ਇੱਕ ਨਾ ਇੱਕ ਸਾਈਬਰ ਸੈੱਲ ਜਾਂ ਸਾਈਬਰ ਪੁਲਿਸ ਸਟੇਸ਼ਨ ਬਣਿਆ ਹੋਇਆ।
ਬਿਲਕੁਲ
ਪਿੱਛੇ ਜੇ ਪੰਜਾਬ ਗਵਰਨਮੈਂਟ ਨੇ ਕਰੀਬ 12-15 ਨਵੇਂ ਜਿਹੜੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਸ ਨੇ, ਉਹ ਅਕ੍ਰੋਸ ਦਾ ਸਟੇਟ ਨਵੇਂ ਵੀ ਖੋਲ੍ਹੇ ਨੇ।
ਜੀ
ਸੋ ਉਸ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਤੁਸੀਂ ਆਪਣਾ ਜਿਹੜਾ ਕ੍ਰਾਈਮ ਹੈ ਉਹਦੀ ਰਿਪੋਰਟਿੰਗ ਕਰ ਸਕਦੇ ਹੋ। ਉੱਥੇ ਆਫੀਸਰਸ ਬੈਠੇ ਨੇ, ਪੁਲਿਸ ਆਫੀਸਰਸ, ਉਹ ਤੁਹਾਡਾ ਕ੍ਰਾਈਮ ਰਿਪੋਰਟ ਕਰਨਗੇ, ਰਜਿਸਟਰ ਕਰਨਗੇ ਔਰ ਫਿਰ ਉਸ ਤੋਂ ਉੱਤੇ ਇਨਵੈਸਟੀਗੇਸ਼ਨ ਕਰਨਗੇ।
ਜੀ ਜੀ। ਮਤਲਬ ਇਹ ਸਟੈਪ ਨੇ ਜਿਨ੍ਹਾਂ ਦੇ ਨਾਲ ਬਚਿਆ ਜਾ ਸਕਦਾ ਜਲਦੀ ਦੇ ਨਾਲ, ਜਲਦੀ ਨਾਲ, ਕਿਉਂਕਿ ਸਮਾਂ ਘੱਟ ਹੈ। ਤੁਹਾਡੇ ਨਜ਼ਰ ਦੇ ਵਿੱਚ ਕੋਈ ਐਸਾ ਹੈ ਸਟੈਪ ਜਿਸ ਤਰ੍ਹਾਂ ਬਚਿਆ ਜਾ ਸਕੇ? ਹਾਂ ਜੀ
ਬਿਲਕੁਲ, ਬਹੁਤ ਬੜਾ ਸੌਖਾ ਜਿਹਾ ਸਟੈਪ, ਬਿਲਕੁਲ ਸੌਖਾ। ਆਪਣੇ ਬੈਂਕਿੰਗ ਜਿਹੜਾ ਤੁਹਾਡਾ ਅਕਾਊਂਟ ਆ, ਬੈਂਕਿੰਗ ਦੇ ਅਕਾਊਂਟ ਦੇ ਨਾਲ ਜਿਹੜਾ ਤੁਹਾਡਾ ਈਮੇਲ ਅਕਾਊਂਟ ਆ ਔਰ ਨੰਬਰ ਆ, ਕਦੀ ਸ਼ੇਅਰ ਨਾ ਕਰੋ, ਉਹਨੂੰ ਪਰਸਨਲ ਰੱਖ ਲਓ।
ਜੀ
ਮਤਲਬ ਇੱਕ ਨੰਬਰ ਲਓ ਜਿਹੜਾ ਸਿਰਫ ਬੈਂਕਿੰਗ ਲਈ ਆ, ਇੱਕ ਨੰਬਰ ਲੈਣ ਦੇ ਨਾਲ ਜਿਹੜਾ ਈਮੇਲ ਆ ਉਹ ਇੱਕ ਅਲੱਗ, ਉਹ ਕਦੀ ਵੀ ਕਿਤੇ ਵੀ ਜਗ੍ਹਾ ਤੇ ਨਾ ਯੂਜ਼ ਕਰੋ ਨਾ ਸ਼ੇਅਰ ਕਰੋ। ਜ਼ਰੂਰਤ ਹੀ ਨਹੀਂ ਪਏਗੀ ਇਸ ਲੈਵਲ ਤੱਕ ਪਹੁੰਚਣ ਦੀ ਸਾਨੂੰ।
ਜੀ।
ਪ੍ਰੀਕਾਸ਼ਨ ਜ਼ਰੂਰੀ ਨੇ, ਛੋਟੀਆਂ ਛੋਟੀਆਂ ਚੀਜ਼ਾਂ ਜ਼ਰੂਰੀ ਨੇ। ਆਪਾਂ ਨੂੰ ਇਸ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਆ। ਬਸ ਆਪਣੀ ਪ੍ਰੋਬਲਮ ਕਦੋਂ ਸ਼ੁਰੂ ਹੁੰਦੀ ਆ? ਜਦੋਂ ਆਪਾਂ ਆਪਣਾ ਈਮੇਲ ਅਕਾਊਂਟ ਜੋ ਬੈਂਕ 'ਚ ਯੂਜ਼ ਹੋ ਰਿਹਾ, ਟੈਲੀਫੋਨ ਨੰਬਰ ਜੋ ਬੈਂਕ ਯੂਜ਼ ਹੋ ਰਿਹਾ, ਆਪਣੇ ਦੋਸਤਾਂ ਨਾਲ ਸ਼ੇਅਰ ਕਰਦੇ ਆ, ਉੱਥੇ ਜਾ ਕੇ ਪ੍ਰੋਬਲਮ ਆਉਂਦੀ ਹੈ।
ਸਾਈਬਰ ਟੈਰਰ ਦੋਸਤੋ, ਇਹ ਕੋਈ ਐਡਾ ਟੈਰਰ ਜਿਹੜਾ ਹੈ ਉਹ ਇਹਨਾਂ ਦਾ ਮਤਲਬ ਹੈ ਵੀ ਟੈਰਰ ਤਾਂ ਬਹੁਤ ਵੱਡਾ ਹੈ, ਲੇਕਿਨ ਅਸੀਂ ਅਜਿਹੇ ਟੈਰਰ ਦੇ ਉੱਤੇ ਵੀ ਜਿੱਤ ਪ੍ਰਾਪਤ ਕੀਤੀ ਹੈ ਜਿਸ ਦੇ ਨਾਲ ਅਸੀਂ ਦੇਖਿਆ ਹੈ ਕਿ ਸਾਡਾ ਪੰਜਾਬ ਕਿੰਨਾ ਪਿੱਛੇ ਜਾ ਚੁੱਕਿਆ ਸੀ। ਲੇਕਿਨ ਫਿਲਹਾਲ ਕਿਉਂਕਿ ਅਸੀਂ ਇਸ ਟੈਰਰ ਤੇ ਵਿਜੇ ਪ੍ਰਾਪਤ ਕਰਨੀ ਹੈ, ਜਿੱਤ ਪ੍ਰਾਪਤ ਕਰਨੀ ਹੈ, ਅੱਜ ਇਹਨਾਂ ਜਿਹੜੇ ਫਰਜ਼ੀ ਫੋਨ ਕਾਲਾਂ ਦੇ ਉੱਤੇ, ਅੱਜ ਜਿਹੜੀ ਚੀਜ਼ ਇਹ ਹੋ ਰਹੀ ਹੈ, ਜਿਸ ਤਰ੍ਹਾਂ ਦੇ ਮਤਲਬ ਆਪਣੀ ਹੈਕਿੰਗ ਹੋ ਰਹੀ ਹੈ, ਇਸ ਤੋਂ ਬਚਣਾ ਹੈ ਤਾਂ ਜੋ ਡੀਆਈਜੀ ਸਾਹਿਬ ਨੇ ਕਿਹਾ ਹੈ, ਜੋ ਮਨੋਜ ਜੀ ਨੇ ਕਿਹਾ ਹੈ, ਇਹ ਗੱਲਾਂ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਬਿਠਾ ਲੈਣਾ, ਦਿਮਾਗ 'ਚ ਬਿਠਾ ਲੈਣਾ, ਇਹਨਾਂ ਗੱਲਾਂ ਬਾਰੇ ਸੋਚਣਾ, ਇਹਨਾਂ ਨੂੰ ਲਾਗੂ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਮੈਂ ਸਮਝਦਾ ਕਿ ਤੁਸੀਂ ਇਸ ਸਾਈਬਰ ਟੈਰਰ ਤੋਂ ਬਚ ਸਕਦੇ ਹੋ। ਡੀਆਈਜੀ ਸਾਹਿਬ ਤੇ ਮਨੋਜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ।
Thank you ਜੀ, thank you very much ਜੀ।
ਹੁਣ ਲੈਣੇ ਆਗਿਆ, ਨਵੇਂ ਵਿਸ਼ੇ ਦੇ ਨਾਲ ਇਸੇ ਸਮੇਂ ਇਸੇ ਵਕਤ ਅਗਲੇ ਸ਼ਨੀਵਾਰ ਨੂੰ ਫਿਰ ਤੁਹਾਡੇ ਰੂਬਰੂ ਆਵਾਂਗੇ। ਫਿਲਹਾਲ ਦਿਓ ਆਗਿਆ, ਨਮਸਕਾਰ।